ਚੱਕ। ਹਾਂਜੀ, ਸਾਰੇ ਦੋਸਤਾਂ ਦਾ Punjab De Heere ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤਾਂ ਅੱਜ ਆਪਾਂ ਕਾਫੀ ਟਾਈਮ ਬਾਅਦ ਲਾਈਵ ਹੋਏ ਹਾਂ, ਤਾਂ ਹੁਣ ਥੋੜੇ ਦਿਨਾਂ ਬਾਅਦ ਆਪਾਂ ਲਾਈਵ ਹੋਇਆ ਕਰਾਂਗੇ। ਤਾਂ ਜਿੱਦਾਂ ਦੇ ਵੀ ਤੁਹਾਡੇ ਸਵਾਲ ਹੋਇਆ ਕਰਨਗੇ, ਉਹਦਾ ਜਵਾਬ ਵੀ ਲੈ ਕੇ ਆਇਆ ਕਰਾਂਗੇ। ਤੇ ਅੱਜ ਜਿਸ ਘੜੀ ਦਾ ਇੰਤਜ਼ਾਰ ਸੀ, ਤਾਂ ਉਹ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਤੁਹਾਡੇ ਬਹੁਤ ਚਿਰਾਂ ਤੋਂ ਸਵਾਲ ਆ ਰਹੇ ਸੀ, ਕਮੈਂਟ ਆ ਰਹੇ ਸੀ।
ਤੇ ਅੱਜ ਜਿਸ ਘੜੀ ਦਾ ਇੰਤਜ਼ਾਰ ਸੀ, ਤਾਂ ਉਹ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਤੁਹਾਡੇ ਬਹੁਤ ਚਿਰਾਂ ਤੋਂ ਸਵਾਲ ਆ ਰਹੇ ਸੀ।
ਤਾਂ ਇਸ ਤੋਂ ਪਹਿਲਾਂ ਇੱਕ ਬੇਨਤੀ ਹੈ ਸਾਰੇ ਦੋਸਤਾਂ ਨੂੰ, ਇੱਕ ਆਵਾਜ਼ ਦਾ ਕਮੈਂਟ ਜ਼ਰੂਰ ਕਰ ਦਿਓ। ਜਿੰਨੇ ਵੀ ਭਰਾ ਆਪਾਂ ਨੂੰ ਦੇਖ ਰਹੇ ਨੇ ਲਾਈਵ, ਤਾਂ ਇੱਕ ਵਾਰੀ ਆਵਾਜ਼ ਦਾ ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਡੇ ਤੱਕ ਆਵਾਜ਼ ਸਹੀ ਪਹੁੰਚਦੀ ਆ,
ਇਸ ਤੋਂ ਪਹਿਲਾਂ ਇੱਕ ਬੇਨਤੀ ਹੈ ਸਾਰੇ ਦੋਸਤਾਂ ਨੂੰ, ਇੱਕ ਆਵਾਜ਼ ਦਾ ਕਮੈਂਟ ਜ਼ਰੂਰ ਕਰ ਦਿਓ।
ਕਿਸੇ ਨੂੰ ਕੋਈ ਆਵਾਜ਼ ਦੀ ਦਿੱਕਤ ਤਾਂ ਨਹੀਂ।
ਜਿੰਨੇ ਵੀ ਭਰਾ
ਕੋਈ ਵੀ ਵੀਰ ਭੈਣ ਭਰਾ, ਤੇ ਤੁਸੀਂ ਕਿਸ ਸ਼ਹਿਰ ਤੋਂ, ਕਿਸ ਪਿੰਡ ਤੋਂ।
ਇੱਕ ਵਾਰੀ ਆਵਾਜ਼ ਦਾ ਕਮੈਂਟ ਜ਼ਰੂਰ ਕਰ ਦਿਓ, ਆਵਾਜ਼ ਸਹੀ ਪਹੁੰਚ।
ਓਕੇ ਜੀ, thank you brother Kulwinder Dhillon ji, ਤੁਹਾਡਾ ਸਵਾਗਤ ਕਰਦੇ ਹਾਂ ਵੀਰ ਦਾ।
ਕਿਸੇ ਨੂੰ ਆਵਾਜ਼, ਕੋਈ ਵੀ ਵੀਰ ਭੈਣ ਭਰਾ, ਤੇ ਤੁਸੀਂ ਕਿਸ ਸ਼ਹਿਰ ਤੋਂ, ਕਿਸ ਪਿੰਡ ਤੋਂ।
ਤੇ ਇੱਕ ਪਿੰਡ, ਸ਼ਹਿਰ ਜਾਂ ਕੰਟਰੀ ਲਿਖਣ ਦੀ ਕੋਸ਼ਿਸ਼ ਜ਼ਰੂਰ ਕਰਨਾ, ਕਿਉਂਕਿ ਬਹੁਤ Important ਜਾਣਕਾਰੀ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ।
Thank you brother.
ਤੇ ਤੁਹਾਡੀ ਬਹੁਤ ਇੱਕ ਮੁੱਖ ਮੰਗ ਵੀ ਕਹਿ ਦਈਏ ਜਾਂ ਡਿਮਾਂਡ ਕਹਿ ਦਈਏ ਜਾਂ ਆਪਾਂ ਕਹਿ ਦਈਏ ਵੀ ਤੁਹਾਡਾ ਇੱਕ ਸੁਝਾਅ ਸੀ ਵੀ ਤੁਸੀਂ ਇਸ ਚੀਜ਼ ਨੂੰ ਵੀ ਲੈ ਕੇ ਆਓ, ਤਾਂ ਸਾਡੀ ਦਿਲੀ ਇੱਛਾ ਹੈ।
ਬਹੁਤ ਇੰਪੋਰਟੈਂਟ ਜਾਣਕਾਰੀ ਤੇ ਤੁਹਾਡੀ ਬਹੁਤ ਇੱਕ ਮੁੱਖ ਮੰਗ ਵੀ ਕਹਿ ਦਈਏ ਜਾਂ ਡਿਮਾਂਡ ਕਹਿ ਦਈਏ ਜਾਂ ਆਪਾਂ ਕਹਿ ਦਈਏ ਵੀ ਤੁਹਾਡਾ ਇੱਕ ਸੁਝਾਅ ਸੀ ਵੀ ਤੁਸੀਂ ਇਸ ਚੀਜ਼ ਨੂੰ ਵੀ ਲੈ ਕੇ ਆਓ, ਤਾਂ ਸਾਡੀ ਦਿਲੀ ਇੱਛਾ ਹੈ।
ਓਕੇ ਜੀ, ਕਰਮਜੀਤ ਸਿੰਘ ਮਾਨ, ਧੰਨਵਾਦ ਵੀਰੇ। ਇੱਕ ਵੀਰ ਤਾਂ ਦੇਣਾ ਮੋਬਾਈਲ ਡਿਵਾਈਸ, ਇੱਕ ਵੀਰ ਤਾਂ ਦੇਣਾ
ਓਕੇ ਜੀ, ਕਰਮਜੀਤ ਸਿੰਘ ਮਾਨ, ਧੰਨਵਾਦ ਵੀਰੇ।
ਸਰਪ੍ਰਾਈਜ਼। ਬਾਣੀ ਸਿੰਘ, ਧੰਨਵਾਦ ਜੀ, ਧੰਨਵਾਦ, ਸ਼ੁਕਰੀਆ, thank you ਵੀਰੇ, ਆਵਾਜ਼ ਸਹੀ ਆ ਰਹੀ ਆ। ਸੋ ਪਹਿਲਾਂ ਤਾਂ ਇੱਕ ਵਾਰ ਫਿਰ ਤੋਂ ਸਾਰੇ ਦੋਸਤਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤਾਂ ਬਾਈ ਜੀ, ਤੁਹਾਡੀ ਇੱਕ ਡਿਮਾਂਡ ਆ ਰਹੀ ਸੀ ਤੇ ਜਿਵੇਂ ਤੁਹਾਡੇ ਸਾਨੂੰ ਕਮੈਂਟ ਆਉਂਦੇ ਰਹੇ, ਤੁਹਾਡੇ ਸਵਾਲ ਆਉਂਦੇ ਰਹੇ, ਉਹ ਕੰਟੀਨਿਊ ਆਪਣਾ ਜੋ ਇੱਕ ਪ੍ਰੋਗਰਾਮ ਆ, ਤੁਹਾਡੇ ਸਵਾਲ ਸਾਡੇ ਜਵਾਬ, ਉਹ ਚੱਲਦਾ ਹੈ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ, thank you ਵੀਰੇ, ਆਵਾਜ਼ ਸਹੀ ਆ ਰਹੀ ਹੈ। ਸੋ ਪਹਿਲਾਂ ਤਾਂ ਇੱਕ ਵਾਰ ਫਿਰ ਤੋਂ ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਤੁਹਾਡੀ ਇੱਕ ਡਿਮਾਂਡ ਸਾਨੂੰ ਕਮੈਂਟ ਆਉਂਦੇ ਰਹੇ, ਤੁਹਾਡੇ ਸਵਾਲ ਆਉਂਦੇ ਰਹੇ, ਉਹ ਆਪਣਾ ਪ੍ਰੋਗਰਾਮ ਆ, ਤੁਹਾਡੇ ਸਵਾਲ ਸਾਡੇ ਜਵਾਬ, ਉਹ ਚੱਲਦਾ ਹੈ।
ਤਾਂ ਮਾਲਕ ਮਿਹਰ ਕਰੇ ਤਾਂ ਚੱਲਦਾ ਹੀ ਰਹੇਗਾ। ਤਾਂ ਜਿਉਂ-ਜਿਉਂ ਸਰ ਕੋਲ ਟਾਈਮ ਹੋਏਗਾ, ਉੱਦਾਂ ਦੇ ਆਪਾਂ ਇਕੱਠੀ ਅਸੀਂ ਵੀਡੀਓ ਬਣਾ ਕੇ ਲੈ ਕੇ ਆਉਂਦੇ ਹਾਂ, 2 ਘੰਟਿਆਂ ਦੀ, 1.5 ਘੰਟੇ ਦੀ, ਪੌਣੇ ਘੰਟੇ ਦੀ, ਜਿੱਦਾਂ ਦਾ ਵੀ ਟਾਈਮ ਹੁੰਦਾ, ਉਹ ਅਸੀਂ 10 ਮਿੰਟ, 12 ਮਿੰਟ, 15 ਮਿੰਟ ਪਾਉਂਦੇ ਆ ਰਹੇ ਹਾਂ।
ਮਿਹਰ ਕਰੇ ਤਾਂ ਚੱਲਦਾ ਹੀ ਰਹੇਗਾ। ਤਾਂ ਜੋ ਜੋ ਸਰ ਕੋਲ ਟਾਈਮ ਹੋਏਗਾ, ਉੱਦਾਂ ਦੇ ਆਪਾਂ ਇਕੱਠੀ ਵੀਡੀਓ ਬਣਾ ਕੇ ਲੈ ਕੇ ਆਉਂਦੇ ਹਾਂ, 2 ਘੰਟਿਆਂ ਦੀ, 1.5 ਘੰਟੇ ਦੀ, ਪੌਣੇ ਘੰਟੇ ਦੀ, ਜਿੱਦਾਂ ਦਾ ਵੀ ਟਾਈਮ ਹੁੰਦਾ, ਉਹ ਅਸੀਂ 10 ਮਿੰਟ, 12 ਮਿੰਟ, 15 ਮਿੰਟ ਪਾਉਂਦੇ ਆ ਰਹੇ ਹਾਂ।
ਤਾਂ ਆਪਣੇ ਫੇਸਬੁੱਕ ਤੇ ਵੀ ਪੇਜ ਹੈ, ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਹੈ, ਤਾਂ ਉੱਤੇ ਸ਼ਾਰਟ ਕਲਿੱਪ ਪਾ ਕੇ ਆਪਾਂ ਜਾਣਕਾਰੀ ਦਿੰਦੇ ਹਾਂ ਵੀ ਹਾਂ, ਅੱਜ ਅਸੀਂ ਇੱਕ ਨਵੀਂ ਜਾਣਕਾਰੀ ਲੈ ਕੇ ਆ ਰਹੇ ਹਾਂ।
ਤਾਂ ਆਪਣੇ ਫੇਸਬੁੱਕ ਤੇ ਵੀ ਪੇਜ ਹੈ, ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਹੈ, ਤਾਂ ਉੱਤੇ ਸ਼ਾਰਟ ਕਲਿੱਪ ਪਾ ਕੇ ਆਪਾਂ ਜਾਣਕਾਰੀ ਦਿੰਦੇ ਹਾਂ ਵੀ ਹਾਂ, ਅੱਜ ਅਸੀਂ ਇੱਕ ਨਵੀਂ ਜਾਣਕਾਰੀ ਲੈ ਕੇ ਆ ਰਹੇ ਹਾਂ।
ਤੇ ਤੁਹਾਡੇ ਮੋਬਾਈਲ ਦੀ ਡਬਲ। ਕੁਲਵਿੰਦਰ ਜੀ, ਸਮਝ ਨਹੀਂ ਆ ਰਹੀ, ਤੁਸੀਂ ਜਾਂ ਸਾਡੇ ਵੱਲੋਂ ਆਵਾਜ਼ ਨਹੀਂ ਸਹੀ ਆ ਰਹੀ ਜਾਂ ਗਲਤ ਕਮੈਂਟ ਕਿਵੇਂ ਵੀਰੇ, ਮੈਨੂੰ ਸਮਝ ਨਹੀਂ ਆਈ। ਤਾਂ ਪਲੀਜ਼ ਇਹਨੂੰ ਦੱਸ ਦੋਗੇ ਜ਼ਰੂਰ, ਕਿਉਂਕਿ ਬਹੁਤ ਸਾਰੇ ਵੀਰ ਆਪਣੇ ਲਾਈਵ ਦੇਖ ਰਹੇ ਨੇ।
ਸਮਝ ਨਹੀਂ ਆ ਰਹੀ, ਤੁਸੀਂ ਜਾਂ ਸਾਡੇ ਵੱਲੋਂ ਆਵਾਜ਼ ਨਹੀਂ ਸਹੀ ਆ ਰਹੀ ਜਾਂ ਗਲਤ ਕਮੈਂਟ ਕਿਵੇਂ ਵੀਰੇ, ਮੈਨੂੰ ਸਮਝ ਨਹੀਂ ਆਈ।
ਤਾਂ ਕੁਲਵਿੰਦਰ ਜੀ, ਦੱਸੋ ਦੱਸੋ ਦਿੱਕਤ ਕੀ ਆ ਰਹੀ ਹੈ?
ਤਾਂ ਪਲੀਜ਼ ਇਹਨੂੰ ਦੱਸ ਦੋਗੇ ਜ਼ਰੂਰ, ਕਿਉਂਕਿ ਬਹੁਤ ਸਾਰੇ ਵੀਰ ਆਪਣੇ ਲਾਈਵ ਦੇਖ ਰਹੇ ਨੇ।
ਇਹ ਮੋਬਾਈਲ ਦੀ ਆਵਾਜ਼ ਡਬਲ ਆ ਰਹੀ ਆ।
ਤਾਂ
ਇੱਕ ਵਾਰੀ ਕੋਈ ਵੀ ਵੀਰ ਹੋਰ ਕਮੈਂਟ ਕਰ ਦਿਓ ਕਿ ਜਿਹੜੀ ਮੈਂ ਇੱਥੇ ਅਨਾਉਂਸਮੈਂਟ ਬੋਲ ਰਿਹਾ ਵੀ ਤੁਹਾਡੇ ਤੱਕ ਆਵਾਜ਼ ਸਹੀ ਪਹੁੰਚ ਰਹੀ ਹੈ ਆਪਣੀ। ਫਿਰ ਆਪਾਂ ਅੱਗੇ ਗੱਲਬਾਤ ਸ਼ੁਰੂ ਕਰਾਂਗੇ। ਜ਼ਿਆਦਾ ਸਮਾਂ ਤੁਹਾਡਾ ਨਹੀਂ ਲੈਂਦੇ ਕਿਉਂਕਿ ਸਮੇਂ ਦੀ ਮੈਂ ਬਹੁਤ ਕੀਮਤ ਲੈਣਾ। ਤਾਂ ਜਿਹੜਾ ਵੀ ਸਾਨੂੰ ਮਿੱਤਰ, ਦੋਸਤ, ਭੈਣ ਭਰਾ ਆਪਾਂ ਨੂੰ ਸਮਾਂ ਦੇ ਰਿਹਾ, ਤਾਂ ਦੁਨੀਆ ਦੀ ਕੀਮਤੀ ਚੀਜ਼ ਆ। ਵੀਰੇ, ਤੁਹਾਡੇ ਮੋਬਾਈਲ ਦੀ ਆਵਾਜ਼ ਡਬਲ ਸੁਣਾਈ ਦੇ ਰਹੀ ਹੈ ਸਾਨੂੰ।
ਫਿਰ ਆਪਾਂ ਅੱਗੇ ਗੱਲਬਾਤ ਸ਼ੁਰੂ ਕਰਾਂਗੇ, ਜ਼ਿਆਦਾ ਸਮਾਂ ਤੁਹਾਡਾ ਨਹੀਂ ਲੈਂਦੇ ਕਿਉਂਕਿ ਸਮੇਂ ਦੀ ਮੈਂ ਬਹੁਤ ਕੀਮਤ ਲੈਣਾ। ਤਾਂ ਜਿਹੜਾ ਵੀ ਸਾਨੂੰ ਮਿੱਤਰ, ਦੋਸਤ, ਭੈਣ ਭਰਾ ਆਪਾਂ ਨੂੰ ਸਮਾਂ ਦੇ ਰਿਹਾ, ਤਾਂ ਦੁਨੀਆ ਦੀ ਕੀਮਤੀ ਚੀਜ਼ ਆ।
ਹਾਂਜੀ ਬਾਈ ਜੀ, ਹੁਣ ਚੈੱਕ ਕਰਿਓ, ਹੁਣ ਤਾਂ ਨਹੀਂ ਡਬਲ ਆਵਾਜ਼ ਆ ਰਹੀ? ਕੁਲਵਿੰਦਰ ਜੀ, ਇੱਕ ਵਾਰੀ ਬੇਨਤੀ ਹੈ ਭਰਾ ਨੂੰ, ਤਾਂ ਇੱਕ ਵਾਰੀ ਆਵਾਜ਼ ਸਹੀ ਕਰ ਦਿਓ, ਆਪਾਂ ਸਾਰੇ ਵੀਰਾਂ ਦਾ ਟਾਈਮ ਜ਼ਿਆਦਾ ਖਰਾਬ ਨਾ ਕਰੀਏ।
ਹਾਂਜੀ ਬਾਈ ਜੀ, ਹੁਣ ਤਾਂ ਨਹੀਂ ਡਬਲ ਆਵਾਜ਼ ਆ ਰਹੀ?
ਓਕੇ, thank you by, thank you by, so much thank you ਵੀਰੇ।
ਕੁਲਵਿੰਦਰ ਜੀ, ਇੱਕ ਵਾਰੀ ਬੇਨਤੀ ਹੈ ਭਰਾ ਨੂੰ,
ਸੋ ਦੋਸਤੋ, ਤੁਹਾਡੀ ਇੱਕ ਡਿਮਾਂਡ ਸੀ ਵੀ ਬਾਈ ਜੀ ਸਾਡੀ ਮੰਗ ਆ ਵੀ ਜਿੰਨੇ ਸਾਡੇ ਸਵਾਲਾਂ ਦਾ ਜਵਾਬ ਨਹੀਂ, ਉਹਨਾਂ ਦਾ ਜਵਾਬ ਵੀ ਟਾਈਮ ਟੂ ਟਾਈਮ ਤੁਸੀਂ ਜਲਦੀ ਦਿਆ ਕਰੋ।
ਇੱਕ ਵਾਰੀ ਆਵਾਜ਼ ਸਹੀ ਕਰ ਦਿਓ, ਆਪਾਂ ਸਾਰੇ ਵੀਰਾਂ ਦਾ ਟਾਈਮ ਜ਼ਿਆਦਾ ਖਰਾਬ ਨਾ ਕਰੀਏ। ਓਕੇ, thank you by, so much.
ਸੋ ਉਹ ਤੁਹਾਡੀ ਮੰਗ ਨੂੰ ਤੇ ਤੁਹਾਡੀ ਡਿਮਾਂਡ ਆ, ਤਾਂ ਉਹ ਬਾਈ ਜੀ ਸਾਡੀ ਬੇਨਤੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ, ਉਹ ਹਰੇਕ ਵੀਰ ਦੇ ਸਵਾਲ ਦਾ ਜਵਾਬ ਅਸੀਂ ਲੈ ਕੇ ਆ ਰਹੇ ਹਾਂ।
ਸੋ ਦੋਸਤੋ, ਤੁਹਾਡੀ ਇੱਕ ਡਿਮਾਂਡ ਸੀ ਵੀ ਬਾਈ ਜੀ ਸਾਡੀ ਮੰਗ ਆ ਵੀ ਜਿਹਨੇ ਸਾਡੇ ਸਵਾਲ,
ਉਹ ਜਦੋਂ ਕੋਈ ਵੀਡੀਓ 10-15 ਮਿੰਟਾਂ ਦੀ ਹੋ ਜਾਂਦੀ ਆ, ਤਾਂ ਕਿਸੇ ਵੀਰ ਦਾ ਸਵਾਲ ਸਟਾਰਟਿੰਗ 'ਚ ਲੱਗ ਜਾਂਦਾ, ਕਿਸੇ ਦਾ ਸੈਂਟਰ 'ਚ ਹੁੰਦਾ, ਕਿਸੇ ਦਾ ਲਾਸਟ 'ਚ ਹੁੰਦਾ।
ਸੋ ਉਹ ਤੁਹਾਡੀ ਮੰਗ ਨੂੰ ਤੇ ਡਿਮਾਂਡ ਆ, ਤਾਂ ਉਹ ਬਾਈ ਜੀ ਸਾਡੀ ਬੇਨਤੀ ਸਾਰੇ ਵੀਰਾਂ ਨੂੰ, ਉਹ ਹਰੇਕ ਵੀਰ ਦੇ ਸਵਾਲ ਦਾ ਜਵਾਬ ਅਸੀਂ ਲੈ ਕੇ ਆ ਰਹੇ ਹਾਂ।
ਸੋ ਉਹਦੇ ਕਰਕੇ ਮੈਨੂੰ ਲੱਗਦਾ ਵੀ ਤੁਸੀਂ ਐਂਡ ਤੱਕ ਨਹੀਂ ਜਾਂਦੇ, ਜਿਹੜਾ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਨਹੀਂ ਮਿਲ ਪਾ ਰਿਹਾ।
ਉਹ ਜਦੋਂ ਕੋਈ ਵੀਡੀਓ 10-15 ਮਿੰਟਾਂ ਦੀ ਹੋ ਜਾਂਦੀ ਆ, ਤਾਂ ਕਿਸੇ ਵੀਰ ਦਾ ਸਵਾਲ ਸਟਾਰਟਿੰਗ 'ਚ ਲੱਗ ਜਾਂਦਾ, ਲਾਸਟ।
ਸੋ ਕੋਸ਼ਿਸ਼ ਹੁੰਦੀ ਆ ਵੀ ਸਾਡੇ ਵੱਲੋਂ ਆ, ਹੁਣ ਵੀ ਮੇਰੇ ਵੱਲੋਂ ਜਿੰਨੇ ਵੀ ਹੈ ਅਸੀਂ ਟੈਪ ਕਰਦੇ ਹਾਂ ਡੇਲੀ, ਤਾਂ ਜਿਹੜੇ YouTube ਤੇ ਕਮੈਂਟ ਆਉਂਦੇ ਨੇ ਉਹਦਾ ਅਸੀਂ ਦਿਲ ਲਾ ਕੇ ਤੁਹਾਨੂੰ ਵਾਪਸ ਵੀ ਭੇਜਦੇ ਹਾਂ।
ਸੋ ਉਹਦੇ ਕਰਕੇ ਮੈਨੂੰ ਲੱਗਦਾ ਵੀ ਤੁਸੀਂ ਐਂਡ ਤੱਕ ਨਹੀਂ ਜਾਂਦੇ, ਜਿਹੜਾ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਨਹੀਂ ਮਿਲ ਪਾ ਰਿਹਾ। ਉਹ ਕੋਸ਼ਿਸ਼ ਹੁੰਦੀ ਹੈ ਵੀ ਸਾਡੇ ਵੱਲੋਂ ਆ, ਹੁਣ ਵੀ ਮੇਰੇ ਵੱਲ ਜਿੰਨੇ ਵੀ ਹੈ ਅਸੀਂ ਟੈਪ ਕਰਦੇ ਹਾਂ daily, ਤਾਂ ਜਿਹੜੇ YouTube ਤੇ ਕਮੈਂਟ ਆਉਂਦੇ ਨੇ ਉਹਦਾ ਅਸੀਂ ਦਿਲ ਲਾ ਕੇ
ਉਹ ਜਦੋਂ ਤੁਹਾਡੇ ਲਵੇ ਇੱਕ ਹਾਰਟ ਦੀ ਮਤਲਬ ਇੱਕ ਫੋਟੋ ਤੁਹਾਡੇ ਕੋਲ ਬੈਕ ਚੱਲ ਜਾਂਦੀ ਆ, it means ਕਿ ਉਹ ਸਾਡੇ ਧਿਆਨ ਦੇ ਵਿੱਚ ਸਾਡੇ ਕਮੈਂਟ ਨੋਟ ਕਰ ਲਿਆ। ਸੋ ਟਾਈਮ ਇਹ ਹੋ ਸਕਦਾ ਵੀ ਹਾਂ ਥੋੜ੍ਹਾ ਜਿਹਾ ਟਾਈਮ ਲੱਗ ਜੇ।
ਉਹ ਜਦੋਂ ਤੁਹਾਡੇ ਲਈ ਇੱਕ ਹਾਰਟ ਦੀ ਮਤਲਬ ਇੱਕ ਫੋਟੋ ਤੁਹਾਡੇ ਕੋਲ Back ਚੱਲ ਜਾਂਦੀ ਆ, it means ਕਿ ਉਹ ਸਾਡੇ ਧਿਆਨ ਦੇ ਵਿੱਚ ਸਾਡੇ ਕਮੈਂਟ ਕਰ ਲਿਆ।
ਹਾਂਜੀ ਵੀਰ ਜੀ, ਹੁਣ ਸਹੀ ਹੈ। Thank you ਵੀਰੇ, thank you. ਸੋ ਗੱਲ ਦੋਸਤੋ ਇਹ ਸੀ ਕਿ ਤੁਹਾਡੀ ਇੱਕ ਆਪਾਂ ਕਹਿ ਦਈਏ ਵੀ ਹਾਂ ਵੀ ਸਾਨੂੰ ਜਿੰਨੀਆਂ ਵੀ ਤੁਸੀਂ ਵੀਡੀਓ ਬਣਾ ਰਹੇ ਹੋ ਜਾਂ ਇਨ ਫਿਊਚਰ ਵਿੱਚ ਬਣਾਓਗੇ, ਕਿਉਂਕਿ ਜਿਹੜਾ ਮਾਲ ਵਿਭਾਗ ਦਾ ਜਾਣਕਾਰੀ ਆ ਇਹ ਇੱਕ ਬਹੁਤ ਸਮੁੰਦਰ ਆ।
ਉਹ ਟਾਈਮ ਹੋ ਸਕਦਾ ਵੀ ਹਾਂ ਥੋੜ੍ਹਾ ਜਿਹਾ ਟਾਈਮ। Thank you by, thank you. ਸੋ ਗੱਲ ਦੋਸਤੋ ਇਹ ਸੀ ਕਿ ਤੁਹਾਡੀ ਇੱਕ ਆਪਾਂ ਕਹਿ ਦਈਏ ਵੀ ਹਾਂ ਵੀ ਸਾਨੂੰ ਜਿੰਨੀਆਂ ਵੀ ਤੁਸੀਂ ਵੀਡੀਓ ਬਣਾ ਰਹੇ ਹੋ ਜਾਂ ਇਨ ਫਿਊਚਰ, ਕਿਉਂਕਿ ਜਿਹੜਾ ਮਾਲ ਵਿਭਾਗ ਦਾ ਜਾਣਕਾਰੀ ਆ ਬਹੁਤ ਸਮੁੰਦਰ ਆ, ਅਸੀਂ ਜਿੰਨੀ ਉਹਦੀ ਜਾਣਕਾਰੀ ਲਈ ਜਾਵਾਂਗੇ ਉਨੀ ਅਸੀਂ ਅੱਗੇ ਵਧੀ ਜਾਵਾਂਗੇ।
ਅਸੀਂ ਜਿੰਨੀ ਉਹਦੀ ਜਾਣਕਾਰੀ ਲਈ ਜਾਵਾਂਗੇ ਓਨੀ ਅਸੀਂ ਅੱਗੇ ਵਧੀ ਜਾਵਾਂਗੇ। ਜੇ ਅਸੀਂ ਅੱਜ ਦੀ ਰੇਸ਼ੋ ਕੱਢੀਏ ਤਾਂ ਜ਼ਿਆਦਾਤਰ ਸਾਡੇ ਆਪਾਂ ਵੀ ਖੇਤੀਬਾੜੀ ਦੇ ਨਾਲ ਜੁੜੇ ਹੋਏ ਆ ਤੇ ਗੱਲ ਹੁੰਦੀ ਨਹੀਂ, ਸਾਨੂੰ ਉਸ ਰਿਕਾਰਡ ਬਾਰੇ ਪਤਾ ਨਹੀਂ ਹੁੰਦਾ ਜੇ ਸਾਡੀ ਵੱਟ ਕਿੱਥੇ ਆ ਕਿੱਥੇ ਨਹੀਂ, ਤੇ ਸਾਡੇ ਕੋਲ ਟੋਟਲ ਕਿੰਨੀ ਜ਼ਮੀਨ ਆ।
ਜੇ ਅਸੀਂ ਅੱਜ ਦੀ ਰੇਸ਼ੋ ਕੱਢੀਏ ਤਾਂ ਜ਼ਿਆਦਾਤਰ ਸਾਡੇ ਆਪਾਂ ਵੀ ਖੇਤੀਬਾੜੀ ਦੇ ਨਾਲ ਜੁੜੇ ਹੋਏ ਆ ਤੇ ਗੱਲ ਹੁੰਦੀ ਨਹੀਂ, ਸਾਨੂੰ ਉਸ ਰਿਕਾਰਡ ਬਾਰੇ ਪਤਾ ਨਹੀਂ ਹੁੰਦਾ ਜੇ ਸਾਡੀ ਵੱਟ ਕਿੱਥੇ ਆ ਕਿੱਥੇ ਨਹੀਂ, ਤੇ ਸਾਡੇ ਕੋਲ ਟੋਟਲ ਕਿੰਨੀ ਜ਼ਮੀਨ ਆ।
ਜੇ ਸਾਡੀ ਸਾਂਝੀ ਖੇਵਟ ਹੋਵੇ, ਕਿਤੇ ਨਾ ਕਿਤੇ ਜੇ ਅਸੀਂ ਬਜ਼ੁਰਗਾਂ ਦੀ ਗੱਲ ਕਰੀਏ ਕੋਈ ਸਾਂਝੀ ਵੱਟ ਪਾ ਦਿੰਦੇ ਨੇ। ਜਦੋਂ ਅਸੀਂ ਅੱਗੇ ਕੋਈ ਗੱਲ ਕਰਦੇ ਹਾਂ ਜਾਂ ਕੋਈ ਨੇੜੇ ਉਸ ਚੀਜ਼ ਦੇ ਬੰਦਾ ਕੋਈ ਸੈਲਰ ਲਗਾਉਂਦਾ ਤਾਂ ਉਦੋਂ ਬੜੀਆਂ ਦਿੱਕਤਾਂ ਆਉਂਦੀਆਂ ਨੇ।
ਜੇ ਸਾਡੀ ਹੋਵੇ ਕਿਤੇ ਨਾ ਕਿਤੇ, ਜੇ ਅਸੀਂ ਬਜ਼ੁਰਗਾਂ ਦੀ ਗੱਲ ਕਰੀਏ, ਕੋਈ ਸਾਂਝੀ ਵੱਟ ਪਾ ਦਿੰਦੇ ਨੇ।
ਫਿਰ ਅਸੀਂ ਮਿਣਤੀ ਕਰਵਾਉਂਦੇ ਹਾਂ ਜਾਂ ਮਿਣਤੀ ਕਰਵਾਉਣ ਤੋਂ ਪਹਿਲਾਂ ਹੀ ਆਪਣੀ ਲੜਾਈ ਝਗੜੇ ਸ਼ੁਰੂ ਕਰ ਦਿੰਦੇ ਹਾਂ।
ਜਦੋਂ ਅਸੀਂ ਅੱਗੇ ਕੋਈ ਗੱਲ ਕਰਦੇ ਹਾਂ ਜਾਂ ਕੋਈ ਨੇੜੇ
ਸੋ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤਾਂ ਅਸੀਂ ਇੱਕ ਪਲੇ ਸਟੋਰ ਤੇ ਇੱਕ ਐਪ ਲੈ ਕੇ ਆਏ ਹਾਂ ਜਿਹਦਾ ਨਾਮ ਹੈਗਾ Punjab de heere.
ਸੈਲਰ ਲਗਾਉਂਦਾ ਉਦੋਂ ਬੜੀਆਂ ਦਿੱਕਤਾਂ ਆਉਂਦੀਆਂ ਨੇ, ਫਿਰ ਅਸੀਂ ਮਿਣਤੀ ਕਰਵਾਉਂਦੇ ਹਾਂ ਜਾਂ ਮਿਣਤੀ ਕਰਵਾਉਣ ਤੋਂ ਪਹਿਲਾਂ ਹੀ ਆਪਣੀ ਲੜਾਈ ਝਗੜੇ ਸ਼ੁਰੂ ਕਰ ਦਿੰਦੇ ਹਾਂ।
ਸੋ ਉਹਦੇ ਵਿੱਚ ਅਸੀਂ ਜਿੰਨੀ ਵੀ ਵੱਧ ਤੋਂ ਵੱਧ ਜਾਣਕਾਰੀ ਉਹਦੇ ਵਿੱਚ ਬਹੁਤ ਜ਼ਿਆਦਾ ਜਾਣਕਾਰੀ ਲੈ ਕੇ ਆਏ ਹਾਂ।
ਸੋ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤਾਂ ਅਸੀਂ ਇੱਕ ਪਲੇ ਸਟੋਰ ਤੇ ਇੱਕ ਐਪ ਲੈ ਕੇ ਆਏ ਹਾਂ ਜਿਹਦਾ ਨਾਮ ਹੈਗਾ Punjab De Heere.
ਤਕਰੀਬਨ ਤੁਸੀਂ ਉਹਦੇ ਵਿੱਚ
ਉਹਦੇ ਵਿੱਚ ਅਸੀਂ ਜਿੰਨੀ ਵੀ ਵੱਧ ਤੋਂ ਵੱਧ ਜਾਣਕਾਰੀ ਉਹਦੇ ਵਿੱਚ ਬਹੁਤ ਜ਼ਿਆਦਾ ਜਾਣਕਾਰੀ ਲੈ ਕੇ ਆਏ ਹਾਂ।
40 ਤਰ੍ਹਾਂ ਦਾ ਅਸੀਂ ਨੇ ਉਹਦੇ ਵਿੱਚ ਸਿਲੇਬਸ ਲਿਆ। ਜਿਵੇਂ ਆਪਣਾ ਇੱਕ ਕਿਸੇ ਸਟੱਡੀ ਦਾ ਹੁੰਦਾ, ਜਿਵੇਂ ਕਿਸੇ ਪੇਪਰ ਦਾ ਪੈਟਰਨ ਬਣਿਆ ਹੁੰਦਾ, ਉਹਦੇ ਤਰ੍ਹਾਂ 40 ਤਰ੍ਹਾਂ ਦੇ ਅਸੀਂ ਸਬਜੈਕਟ ਲੈ ਕੇ ਆਏ ਹਾਂ, ਜਿਹਦੇ ਵਿੱਚ ਟੋਟਲ ਦੀ ਆਪਾਂ ਗੱਲ ਕਰੀਏ ਤਾਂ 130 ਵੀਡੀਓ ਨੇ।
ਤੁਸੀਂ ਉਹਦੇ ਵਿੱਚ 40 ਤਰ੍ਹਾਂ ਦਾ ਅਸੀਂ ਨੇ ਉਹਦੇ ਵਿੱਚ ਸਿਲੇਬਸ ਲਿਆ। ਜਿਵੇਂ ਆਪਣਾ ਇੱਕ ਕਿਸੇ ਸਟੱਡੀ ਦਾ ਹੁੰਦਾ, ਜਿਵੇਂ ਕਿਸੇ ਦਾ ਪੈਟਰਨ ਬਣਿਆ ਹੁੰਦਾ, ਉਹਦੇ ਤਰ੍ਹਾਂ 40 ਤਰ੍ਹਾਂ ਦੇ ਅਸੀਂ ਸਬਜੈਕਟ ਲੈ ਕੇ ਆਏ ਹਾਂ।
ਮਤਲਬ ਬਹੁਤ ਜ਼ਿਆਦਾ ਤੁਹਾਡੇ ਵੱਲੋਂ ਐਪਰੀਸ਼ੀਏਟ ਕੀਤਾ ਗਿਆ ਸੀ ਵੀ ਹਾਂ, ਇਹ ਚੀਜ਼ ਲੈ ਕੇ ਆਓ। ਉਹ ਅਸੀਂ ਇੱਕ ਤੁਹਾਡੀ ਡਿਮਾਂਡ ਨੂੰ ਦੇਖਦੇ ਹੋਏ, ਤੁਹਾਡੇ ਕਮੈਂਟਾਂ ਨੂੰ ਦੇਖਦੇ ਹੋਏ ਇੱਕ ਅਸੀਂ ਸੀਰੀਜ਼ ਬਣਾਤੀ ਤੇ ਨੰਬਰ 1 ਤੋਂ ਲੈ ਕੇ 40 ਤੁਹਾਨੂੰ ਹਰੇਕ ਟੌਪਿਕ ਦੀ ਜਾਣਕਾਰੀ ਮਿਲੂਗੀ।
ਆਪਾਂ ਗੱਲ ਕਰੀਏ ਤਾਂ 130 ਵੀਡੀਓ ਨੇ, ਬਹੁਤ ਜ਼ਿਆਦਾ ਤੁਹਾਡੇ ਵੱਲੋਂ ਐਪਰੀਸ਼ੀਏਟ ਕੀਤਾ ਗਿਆ ਸੀ ਵੀ ਹਾਂ, ਇਹ ਚੀਜ਼ ਲੈ ਕੇ ਉਹ ਅਸੀਂ ਇੱਕ ਤੁਹਾਡੀ ਡਿਮਾਂਡ ਨੂੰ ਦੇਖਦੇ ਹੋਏ, ਤੁਹਾਡੇ
ਤੇ ਜੇ ਤੁਸੀਂ ਇੱਕ 1.5 ਮਿੰਟ ਦੀ ਵੀ ਰੀਲ ਦੇਖ ਰਹੇ ਹੋ ਤਾਂ ਅਸੀਂ ਗਰੰਟੀ ਤੇ ਦਾਅਵੇ ਦੇ ਨਾਲ ਕਹਿ ਸਕਦੇ ਹਾਂ, ਅਸੀਂ ਹੋਰ ਬਹੁਤ ਵੀਡੀਓ ਸਕਰੋਲ ਕਰਦੇ ਹਾਂ, ਦੇਖਦੇ ਹਾਂ, ਤਾਂ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਯਾਰ ਅਸੀਂ ਟਾਈਮ ਵੇਸਟ ਕੀਤਾ।
ਇੱਕ ਅਸੀਂ ਸੀਰੀਜ਼ ਬਣਾਤੀ 1 ਤੋਂ ਲੈ ਕੇ 40 ਹਰੇਕ ਟੌਪਿਕ ਦੀ ਤੇ ਰੀਲ ਦੇਖ ਰਹੇ ਹੋ ਤਾਂ ਅਸੀਂ ਗਰੰਟੀ ਤੇ ਦਾਅਵੇ ਦੇ ਨਾਲ ਕਹਿ ਸਕਦੇ ਹਾਂ, ਅਸੀਂ ਹੋਰ ਬਹੁਤ ਵੀਡੀਓ ਸਕਰੋਲ ਕਰਦੇ ਹਾਂ, ਦੇਖਦੇ ਹਾਂ, ਤਾਂ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਯਾਰ ਅਸੀਂ ਟਾਈਮ, ਪਰ ਜੋ ਇਸ ਕੋਰਸ ਨੂੰ ਤੁਸੀਂ ਵਿਜ਼ਿਟ ਕਰੋਗੇ, ਅੱਗੇ ਪੈਟਰਨ ਵੀ ਦੱਸਾਂਗੇ।
ਪਰ ਜੋ ਇਸ ਕੋਰਸ ਨੂੰ ਤੁਸੀਂ ਵਿਜ਼ਿਟ ਕਰੋਗੇ, ਉਹਦਾ ਅਸੀਂ ਅੱਗੇ ਪੈਟਰਨ ਵੀ ਦੱਸਾਂਗੇ। ਤੁਹਾਡਾ 1 ਮਿੰਟ ਵੀ ਜੇ ਤੁਸੀਂ ਸਾਨੂੰ ਦੇ ਰਹੇ ਹੋ, ਤਾਂ 1 ਮਿੰਟ ਵੀ ਜੇ ਤੁਸੀਂ ਸਾਨੂੰ ਦੇ ਰਹੇ ਹੋ ਤਾਂ ਅਸੀਂ ਉਹਦੀ ਬਹੁਤ ਵੱਡੀ ਕੀਮਤ ਆਪਣੇ ਆਪ ਦੇ ਵਿੱਚ ਮੰਨ ਕੇ ਚੱਲੇ ਆ ਵੀ ਤੁਸੀਂ ਸਾਨੂੰ ਬਹੁਤ ਵੱਡੀ ਇੱਕ ਕੀਮਤ ਦੇ ਰਹੇ ਹੋ ਜੇ ਤੁਸੀਂ 1 ਮਿੰਟ ਦੇ ਰਹੇ ਹੋ।
ਤੁਹਾਡਾ 1 ਮਿੰਟ ਵੀ ਜੇ ਤੁਸੀਂ ਸਾਨੂੰ ਦੇ ਰਹੇ ਹੋ, ਤਾਂ 1 ਮਿੰਟ ਵੀ ਜੇ ਤੁਸੀਂ ਸਾਨੂੰ ਦੇ ਰਹੇ ਹੋ ਤਾਂ ਅਸੀਂ ਬਹੁਤ ਵੱਡੀ ਕੀਮਤ ਆਪਣੇ ਆਪ ਦੇ ਵਿੱਚ ਮੰਨ ਕੇ ਚੱਲੇ ਹਾਂ ਵੀ ਬਹੁਤ ਵੱਡੀ ਕੀਮਤ,
ਜੇ ਤੁਸੀਂ 1 ਮਿੰਟ ਇੱਕ ਟੌਪਿਕ ਦੀ ਕਲਿੱਪ ਤੇ ਸੁਣਨ ਨੂੰ ਲਾਤਾ ਤਾਂ ਉਹ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਕਰਕੇ ਜਾਊਗੀ, ਕਿਉਂਕਿ ਹਰੇਕ ਚੀਜ਼ ਨੂੰ ਅਸੀਂ ਲੈ ਕੇ ਆ ਜੋ ਸਾਨੂੰ ਰੂਟੀਨ ਦੇ ਵਿੱਚ ਲੋੜ ਆ।
ਟੌਪਿਕ ਦੀ ਕਲਿੱਪ ਤੇ ਤੁਹਾਨੂੰ ਲਾਤਾ ਤਾਂ ਜ਼ਿਆਦਾ,
ਬਹੁਤ ਸਾਰੀਆਂ ਚੀਜ਼ਾਂ ਤਾਂ ਇਹਦੇ ਵਿੱਚ ਉਹ ਨੇ ਜੋ ਸਾਨੂੰ ਦਫ਼ਤਰ ਜਾਣ ਦੀ ਵੀ ਲੋੜ ਨਹੀਂ ਪੈਂਦੀ। ਅਸੀਂ ਬਹੁਤ ਸਾਰੀਆਂ ਚੀਜ਼ਾਂ ਘਰ ਬੈਠ ਕੇ, ਚਾਹੇ ਅਸੀਂ ਫੋਰਨ ਕੰਟਰੀ 'ਚ ਬੈਠੇ ਆ, ਕਿਤੇ ਵੀ ਬੈਠੇ ਆ, ਇੰਡੀਆ 'ਚ ਬੈਠੇ ਆ, ਇੰਡੀਆ ਤੋਂ ਬਾਹਰ ਬੈਠੇ ਆ, ਕਿਤੇ ਵੀ ਬੈਠੇ ਹੋ, ਚਾਹੇ ਤੁਸੀਂ ਪਹਾੜਾਂ 'ਚ ਬੈਠੇ ਹੋ, ਕਿਤੇ ਵੀ ਬੈਠੇ ਹੋ, ਜੇਕਰ ਤੁਸੀਂ ਨੇ ਰਿਕਾਰਡ ਦੇਖਣਾ ਤਾਂ ਤੁਸੀਂ ਸਿਰਫ ਤੁਹਾਡੇ ਕੋਲ ਇੱਕ ਨੈਟਵਰਕ ਦਾ ਹੋਣਾ ਜ਼ਰੂਰੀ ਆ।
ਕਿਉਂਕਿ ਹਰੇਕ ਚੀਜ਼ ਨੂੰ ਅਸੀਂ ਲੈ ਕੇ ਆਏ ਜੋ ਸਾਨੂੰ ਰੂਟੀਨ ਦੇ ਵਿੱਚ ਲੋੜ ਆ। ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਉਹ ਨੇ ਜੋ ਸਾਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਪੈਂਦੀ। ਬਹੁਤ ਸਾਰੀਆਂ ਚੀਜ਼ਾਂ ਘਰ ਬੈਠ ਕੇ, ਫੋਰਨ ਕੰਟਰੀ 'ਚ ਬੈਠੇ ਆ, ਕਿਤੇ ਵੀ ਬੈਠੇ ਆ, ਇੰਡੀਆ 'ਚ ਬੈਠੇ ਆ, ਇੰਡੀਆ ਤੋਂ ਬਾਹਰ ਬੈਠੇ ਆ, ਕਿਤੇ ਵੀ ਬੈਠੇ ਹੋ, ਚਾਹੇ ਤੁਸੀਂ ਪਹਾੜਾਂ 'ਚ ਬੈਠੇ ਹੋ, ਕਿਤੇ ਵੀ ਬੈਠੇ ਹੋ, ਜੇਕਰ ਤੁਸੀਂ ਨੇ ਰਿਕਾਰਡ ਦੇਖਣਾ ਤਾਂ ਤੁਸੀਂ ਸਿਰਫ ਤੁਹਾਡੇ ਕੋਲ ਨੈਟਵਰਕ ਦਾ ਹੋਣਾ ਜ਼ਰੂਰੀ ਹੈ।
ਜੇ ਤੁਹਾਡੇ ਕੋਲ ਨੈਟਵਰਕ ਹੈ, ਤੁਸੀਂ ਕੋਈ ਵੀ ਕਰੈਕਸ਼ਨ ਕਰਵਾਈ ਆ ਕਿਸੇ ਵੀ ਪਾਰਟ ਦੇ ਵਿੱਚ, ਤਾਂ ਤੁਹਾਨੂੰ ਉਹਦੀ ਪ੍ਰੋਪਰ ਜਾਣਕਾਰੀ ਤੁਸੀਂ ਖੁਦ ਦੇਖ ਸਕਦੇ ਹੋ। ਸੋ ਇਹਦੇ ਵਿੱਚ ਅਸੀਂ 40 ਤੋਂ ਵੱਧ ਸਬਜੈਕਟ ਲੈ ਕੇ ਆਏ ਆ, ਜਿਹਦੇ ਵਿੱਚ ਜੇ ਅਸੀਂ ਟੋਟਲ ਗੱਲ ਕਰੀਏ ਤਾਂ 130 ਪਲੱਸ ਵੀਡੀਓ ਤੁਹਾਨੂੰ ਇਸ ਐਪ ਦੇ ਵਿੱਚ ਮਿਲਣਗੀਆਂ ਵੀ ਇੰਨੀ ਸੀਕੁਐਂਸ ਦੇ ਵਿੱਚ।
ਜੇ ਤੁਹਾਡੇ ਕੋਲ ਨੈਟਵਰਕ ਹੈ, ਕੋਈ ਵੀ ਕਨੈਕਸ਼ਨ ਕਰਵਾਈ ਆ ਕਿਸੇ ਵੀ ਪਾਰਟ ਦੇ ਵਿੱਚ, ਉਹਦੀ ਪ੍ਰੋਪਰ ਜਾਣਕਾਰੀ ਦੇਖ ਸਕਦੇ ਹੋ। ਇਹਦੇ ਵਿੱਚ 40 ਤੋਂ ਵੱਧ ਸਬਜੈਕਟ ਲੈ ਕੇ ਆਏ ਆ, ਜਿਹਦੇ ਵਿੱਚ ਜੇ ਅਸੀਂ ਟੋਟਲ ਗੱਲ ਕਰੀਏ 130 ਪਲੱਸ ਐਪ ਦੇ ਵਿੱਚ ਮਿਲਣਗੇ ਵੀ ਸੀਕੁਐਂਸ ਦੇ ਵਿੱਚ।
ਜੇ ਤੁਸੀਂ ਹਰੇਕ ਦੀ ਜਾਣਕਾਰੀ ਦੇਖ ਦੇਖ ਕੇ, ਚਾਹੇ ਤੁਸੀਂ ਖੁਦ ਨੋਟਸ ਬਣਾ ਲਓ, ਔਰ ਉਹ ਨੋਟਸ ਇੰਨੇ ਪਰਮਾਨੈਂਟ ਲਈ ਨੇ, ਤਾਂ ਜੇ ਅਸੀਂ 40 ਸਾਲ ਪਿੱਛੇ ਦੀ ਗੱਲ ਕਰੀਏ, 60 61 62 ਦੀ ਗੱਲ ਕਰੀਏ, 47 ਦੀ ਗੱਲ ਕਰੀਏ, ਤਾਂ ਉਦੋਂ ਰਿਕਾਰਡ ਕਿਵੇਂ ਬਣਿਆ, ਕਿਵੇਂ ਮਰੱਬਾਬੰਦੀ ਹੋਈ ਆ, ਮਰੱਬੇਬੰਦੀ ਵੇਲੇ ਸਾਡੀ ਜ਼ਮੀਨ ਇੰਨੀ ਤੀ, ਹੁਣ ਕਿਉਂ ਘਟ ਰਹੀ ਆ, ਉਹਦਾ ਰੀਜ਼ਨ ਕੀ ਆ, ਜੇ ਅਸੀਂ ਨੇ ਸਾਂਝੀ ਖੇਵਟ ਦੀ ਮਿਣਤੀ ਕਰਾਉਣੀ ਆ, ਤਕਸੀਮ ਕਰਵਾਉਣੀ ਆ।
ਹਰੇਕ ਦੀ ਜਾਣਕਾਰੀ ਦੇਖ ਦੇਖ ਕੇ ਚਾਹੇ ਨੋਟਸ ਬਣਾ ਲਓ, ਔਰ ਉਹ ਨੋਟਸ ਇੰਨੇ ਪਰਮਾਨੈਂਟ, ਤਾਂ ਜੇ ਅਸੀਂ 40 ਸਾਲ ਪਿੱਛੇ ਦੀ ਗੱਲ ਕਰੀਏ, 60 61 62 ਦੀ ਗੱਲ ਕਰੀਏ, 47 ਦੀ ਗੱਲ ਕਰੀਏ, ਤਾਂ ਉਦੋਂ ਰਿਕਾਰਡ ਕਿਵੇਂ ਬਣਿਆ, ਕਿਵੇਂ ਮਰੱਬਾਬੰਦੀ ਹੋਈ, ਮਰੱਬੇਬੰਦੀ
ਜੇਕਰ ਤੁਸੀਂ ਇਸ ਟੌਪਿਕ ਨੂੰ ਪਹਿਲੇ ਟੌਪਿਕ ਤੋਂ ਲੈ ਕੇ ਐਂਡ ਤੱਕ ਚੱਲ ਗਏ ਤਾਂ ਅਸੀਂ ਗਾਰੰਟੀ ਤੇ ਤੁਹਾਨੂੰ ਦਾਅਵਾ ਦੇ ਸਕਦੇ ਹਾਂ।
ਕਿਉਂ ਆ, ਜੇ ਅਸੀਂ ਸਾਂਝੀ
ਤਾਂ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਾਂ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਸਾਡਾ ਭਾਈਚਾਰਾ ਉਹ ਖਤਮ ਨਹੀਂ ਹੋਊਗਾ।
ਜੇਕਰ ਤੁਸੀਂ ਇਸ ਪਹਿਲੇ ਟੌਪਿਕ ਤੋਂ ਲੈ ਕੇ ਐਂਡ ਤੱਕ
ਅਸੀਂ ਸਮਝਾਂਗੇ।
ਤਾਂ ਅਸੀਂ ਗਾਰੰਟੀ ਦਾਅਵਾ ਦੇ ਸਕਦੇ ਹਾਂ।
ਸਮਝਾਂਗੇ। ਸਾਡੇ ਕੁਝ ਘਟਨਾਵਾਂ ਹੋ ਜਾਂਦੀਆਂ ਨੇ ਪਰਿਵਾਰ ਦੇ ਵਿੱਚ, ਗੁੱਸੇ ਗਿਲੇ ਹੋ ਜਾਂਦੇ ਨੇ, ਬਜ਼ੁਰਗ ਮਤਲਬ ਦੋ ਬੇਟੇ ਨੇ, ਇੱਕ ਨੂੰ ਵੱਧ ਨਾਂ ਕਰਵਾਤੀ, ਦੂਜੇ ਨੂੰ ਘੱਟ ਕਰਵਾਤੀ, ਤਾਂ ਤੁਸੀਂ ਉਹ ਚੀਜ਼ ਨੂੰ ਵੀ ਸਮਝੋਗੇ ਵੀ ਅਸੀਂ ਸਿਰਫ ਆਪਣਾ ਹੱਕ ਲਈਏ, ਨਾ ਕਿ ਦੂਜੇ ਭਰਾ ਦਾ।
ਤਾਂ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਾਂ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਸਾਡਾ ਭਾਈਚਾਰਾ ਉਹ ਖਤਮ ਨਹੀਂ ਹੋਊਗਾ। ਅਸੀਂ ਸਮਝਾਂਗੇ, ਅਸੀਂ ਸਮਝਾਂਗੇ। ਸਾਡੇ ਘਟਨਾਵਾਂ ਹੋ ਜਾਂਦੀਆਂ ਨੇ ਪਰਿਵਾਰ ਦੇ ਵਿੱਚ, ਗੁੱਸੇ ਗਿਲੇ ਹੋ ਜਾਂਦੇ ਨੇ, ਬਜ਼ੁਰਗ ਮਤਲਬ ਦੋ ਬੇਟੇ ਨੇ, ਇੱਕ ਨੂੰ ਵੱਧ ਨਾ ਕਰਵਾ ਦਿੱਤੀ, ਤਾਂ ਤੁਸੀਂ ਉਹ ਚੀਜ਼ ਨੂੰ ਵੀ ਸਮਝੋਗੇ ਕਿ ਅਸੀਂ ਸਿਰਫ ਆਪਣਾ ਹੱਕ ਲੈ ਲਈਏ, ਦੂਜੇ ਭਰਾ ਦਾ।
ਜੇ ਕੋਈ ਕਿਸੇ ਨਾ ਕਿਸੇ ਗੱਲ ਤੇ ਮੰਨ ਲਓ ਊਚ ਨੀਚ ਹੋ ਗਈ ਜਾਂ ਉਹਨੂੰ ਨਹੀਂ ਸਾਂਭ ਰਹੇ ਜਾਂ ਕੋਈ ਗਲਤੀ ਮਲਤੀ ਹੋ ਗਈ, ਤਾਂ ਤੁਸੀਂ ਹਰੇਕ ਚੀਜ਼ ਨੂੰ ਇੰਨੀ ਬਰੀਕੀ ਦੇ ਨਾਲ ਸਮਝੋਗੇ, ਤੁਹਾਨੂੰ ਖੁਦ ਪਤਾ ਲੱਗੂਗਾ ਜੇ ਕਿਸੇ ਦੀ ਚਾਹੇ ਉਮਰ ਛੋਟੀ ਆ, ਵੱਡੀ ਆ, ਤਾਂ ਇਹਦੇ ਵਿੱਚ ਉਮਰ ਨਹੀਂ ਮੈਟਰ ਕਰਨੀ।
ਜੇ ਕੋਈ ਕਿਸੇ ਨਾ ਕਿਸੇ ਗੱਲ ਤੇ ਮੰਨ ਲਓ ਨਹੀਂ ਸਾਂਭ ਰਹੇ ਜਾਂ
ਖਾਸ ਕਰਕੇ ਜਿਹੜਾ ਯੂਥ ਦਾ ਨੌਜਵਾਨ ਨੇ, ਤਾਂ ਮੈਂ ਉਹਨਾਂ ਵੀਰਾਂ ਨੂੰ ਇੱਕ ਜ਼ਰੂਰ ਰਿਕੁਐਸਟ ਕਰੂੰਗਾ ਤਾਂ ਜਿਹੜੇ ਸਾਡੇ ਮੇਰੇ ਭਰਾ ਨੇ, ਮੇਰੀਆਂ ਭੈਣਾਂ ਨੇ, ਨਵੇਂ ਪਟਵਾਰੀ ਭਰਤੀ ਹੋ ਰਹੇ ਨੇ, ਜੇਕਰ ਉਹ ਅੱਜ ਇਸ ਕੋਰਸ ਤੇ ਵਿਜ਼ਿਟ ਕਰ ਰਹੇ ਨੇ, ਇਸ ਕੋਰਸ ਤੇ ਵਿਜ਼ਿਟ ਕਰ ਰਹੇ ਨੇ, ਇਸ ਕੋਰਸ ਨੂੰ ਦੇਖ ਰਹੇ ਨੇ ਪ੍ਰੋਪਰ, ਤਾਂ ਤੁਸੀਂ ਆਪਣੇ ਆਪ ਦੇ ਵਿੱਚ ਐਂ ਸਮਝੋਗੇ ਜਿਵੇਂ ਤੁਹਾਨੂੰ 10-15 ਸਾਲ ਭਰਤੀ ਹੋਏ ਨੂੰ ਹੋ ਗਏ।
ਸਮਝੋਗੇ, ਪਤਾ ਲੱਗੂਗਾ ਕਿਸੇ ਦੀ ਚਾਹੇ ਉਮਰ ਉਮਰ ਨਹੀਂ ਮੈਟਰ ਕਰਦੀ। ਖਾਸ ਕਰਕੇ ਜਿਹੜਾ ਯੂਥ ਦਾ ਨੌਜਵਾਨ ਨੇ, ਤਾਂ ਮੈਂ ਉਹਨਾਂ ਵੀਰਾਂ ਨੂੰ ਇੱਕ ਜ਼ਰੂਰ ਰਿਕੁਐਸਟ ਕਰੂੰਗਾ, ਤਾਂ ਜਿਹੜੇ ਸਾਡੇ ਮੇਰੇ ਭਰਾ ਨੇ, ਮੇਰੀਆਂ ਭੈਣਾਂ ਨੇ, ਨਵੇਂ ਪਟਵਾਰੀ ਭਰਤੀ ਹੋ ਰਹੇ ਨੇ, ਜੇਕਰ ਉਹ ਅੱਜ ਇਸ ਕੋਰਸ ਤੇ ਵਿਜ਼ਿਟ ਕਰ ਰਹੇ ਨੇ,
ਤੁਹਾਡੇ ਲਵੇ ਜਾਣਕਾਰੀ ਦਾ ਸਮੁੰਦਰ ਇਕੱਠਾ ਹੋ ਜਾਊਗਾ, ਇੰਨੀ ਜ਼ਿਆਦਾ ਜਾਣਕਾਰੀ ਆ।
ਇਸ ਕੋਰਸ ਦੇਖ ਰਹੇ ਨੇ ਪ੍ਰੋਪਰ, ਤਾਂ ਤੁਸੀਂ ਆਪਣੇ ਆਪ ਦੇ ਵਿੱਚ ਸਮਝੋਗੇ ਜਿਵੇਂ ਤੁਹਾਨੂੰ 10-15 ਸਾਲ ਭਰਤੀ ਹੋਏ ਨੂੰ ਹੋ ਗਏ, ਤੁਹਾਡੀ ਜਾਣਕਾਰੀ ਦਾ ਸਮੁੰਦਰ ਇਕੱਠਾ ਹੋ, ਇੰਨੀ ਜ਼ਿਆਦਾ ਜਾਣਕਾਰੀ ਆ।
ਸੋ ਜਿਸ ਅਸੀਂ ਸਰ ਦੇ ਨਾਲ ਵੀਡੀਓ ਬਣਾਈ ਆ, ਉਹਨਾਂ ਦੇ ਲਵੇ ਤਕਰੀਬਨ ਤਕਰੀਬਨ 40 ਸਾਲ ਦਾ ਤਜਰਬਾ, ਬਹੁਤ ਪੁਰਾਣਾ ਤਜਰਬਾ ਉਹਨਾਂ ਦੇ ਲਵੇ ਹੈਗਾ। ਜੇ ਅਸੀਂ ਐਟ ਪ੍ਰੈਜ਼ੈਂਟ ਦੀ ਗੱਲ ਕਰੀਏ ਵੀ ਪਹਿਲਾਂ ਮਿਣਤੀ ਜਰੀਬ ਦੇ ਨਾਲ ਹੋ ਰਹੀ ਸੀ, ਜੇ ਅਸੀਂ ਉਦੋਂ ਦੇਖੀਏ ਵੀ ਉਦੋਂ ਜ਼ਮੀਨ ਕਿਉਂ ਘਟਦੀ ਸੀ, ਉਹਦਾ ਕਾਰਨ ਕੀ ਸੀ?
ਸਰ ਦੇ ਨਾਲ ਵੀਡੀਓ ਬਣਾਈ, 40 ਸਾਲ ਦਾ ਤਜਰਬਾ, ਪੁਰਾਣਾ ਤਜਰਬਾ ਉਹਨਾਂ ਦੇ ਹੈਗਾ।
ਕਿਉਂਕਿ ਜਦੋਂ ਅੜੀ ਤੇ ਅੜੀ ਚੜ੍ਹਦੀ ਹੈ, ਹਰੇਕ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਅੜੀ ਤੇ ਅੜੀ ਚੜ੍ਹ ਕੇ ਜ਼ਮੀਨ ਘਟੂ ਕਿਵੇਂ।
ਐਟ ਪ੍ਰੈਜ਼ੈਂਟ ਦੀ ਗੱਲ ਕਰੀਏ, ਪਹਿਲਾਂ ਮਿਣਤੀ ਜਰੀਬ ਦੇ ਨਾਲ ਹੋ ਰਹੀ ਸੀ, ਜ਼ਮੀਨ ਕਿਉਂ ਘਟਦੀ ਸੀ, ਕਾਰਨ ਕੀ ਸੀ?
ਜਦੋਂ ਅਸੀਂ ਫੜਨ ਦਾ ਤਰੀਕਾ, ਜਰੀਬ ਦੇ ਫੜਨ ਦਾ ਤਰੀਕਾ ਵੀ ਸਾਨੂੰ ਸਹੀ ਹੋਣਾ ਚਾਹੀਦਾ। ਜੇ ਅਸੀਂ ਫੜਨ ਦੇ ਤਰੀਕੇ ਦੇ ਵਿੱਚ ਮਾੜਾ ਜਿਹਾ 2 ਇੰਚਾਂ ਦਾ ਫਰਕ ਪਾਤਾ, ਜੇ ਅਸੀਂ 10 ਕਿੱਲਿਆਂ ਦੇ ਵਾਹੀ ਜਾ ਰਹੇ ਹਾਂ ਤਾਂ ਤਕਰੀਬਨ ਨਾ ਨਾ ਕਰਦੇ 5-6 ਫੁੱਟ ਦਾ ਫਰਕ ਪੈ ਜਾਂਦਾ।
ਕਿਉਂਕਿ ਜਦੋਂ ਅੜੀ ਤੇ ਅੜੀ ਚੜ੍ਹਦੀ ਆ, ਹਰੇਕ ਨਹੀਂ ਪਤਾ ਹੁੰਦਾ ਵੀ ਅੜੀ ਤੇ ਜਦੋਂ ਅਸੀਂ ਫੜਨ ਦਾ ਤਰੀਕਾ, ਜਰੀਬ ਦੇ ਫੜਨ ਦਾ ਤਰੀਕਾ ਵੀ ਸਾਨੂੰ ਸਹੀ ਹੋਣਾ ਚਾਹੀਦਾ।
ਉਹ ਕਿਉਂ ਪੈਂਦਾ ਸੀ? ਸੋ ਉਹ ਚੀਜ਼ ਨੂੰ ਵੀ ਲੈ ਕੇ ਆਏ ਜਿਹੜੀ ਅੱਜ ਦੀ ਆਪਾਂ ਕੰਪਿਊਟਰਾਈਜ਼ ਮਿਣਤੀ ਦੀ ਗੱਲ ਕਰੀਏ ਕਿ ਅਸੀਂ ਆਪਣੀ ਮਿਣਤੀ ਪ੍ਰੋਪਰ ਕਿਵੇਂ ਕਰਵਾ ਸਕਦੇ ਹਾਂ।
ਫੜਨ ਦੇ ਤਰੀਕੇ ਦੇ ਵਿੱਚ ਮਾੜਾ ਜਿਹਾ 2 ਇੰਚ ਦਾ ਫਰਕ ਪਾ, 10 ਕਿੱਲਿਆਂ ਦੇ ਵਾਹੀ ਜਾ ਤਾਂ ਤਕਰੀਬਨ ਨਾ ਨਾ ਕਰਦੇ 5 ਫੁੱਟ ਦਾ ਫਰਕ ਪੈ ਜਾਂਦਾ।
ਖਾਸ ਕਰਕੇ ਅਸੀਂ ਖਾਲ ਵੱਟ ਸਾਂਝੀ ਜਗ੍ਹਾ ਤੇ ਕੋਈ ਦਰਖਤ ਲਾਤਾ, ਉਹਨੂੰ ਵੱਢਣ ਵਿੱਚ ਦਰਖਤ 2000 ਦਾ ਹੁੰਦਾ, ਸਾਡਾ ਨੁਕਸਾਨ ਲੱਖਾਂ ਦਾ ਹੋ ਜਾਂਦਾ।
ਉਹ ਕਿਉਂ ਚੀਜ਼ ਨੂੰ ਵੀ ਲੈ ਕੇ ਆਏ ਜਿਹੜੀ ਅੱਜ ਦੀ ਆਪਾਂ ਕੰਪਿਊਟਰਾਈਜ਼ ਮਿਹਨਤੀ ਦੀ ਗੱਲ ਕਰੀਏ ਕਿ ਅਸੀਂ ਆਪਣੀ ਮਿਹਨਤੀ ਪ੍ਰੋਪਰ ਕਿਵੇਂ ਕਰਵਾ ਸਕਦੇ, ਖਾਸ ਕਰਕੇ ਅਸੀਂ ਖਾਲ ਵੱਟ ਸਾਂਝੀ ਜਗ੍ਹਾ ਦੇ ਉਹਨੂੰ ਵੱਢਣ ਵਿੱਚ ਦਰਖਤ 2000 ਦਾ ਹੁੰਦਾ, ਸਾਡਾ ਨੁਕਸਾਨ ਲੱਖਾਂ ਦਾ ਹੋ ਜਾਂਦਾ।
ਬਹੁਤ ਸਾਰੇ ਕੇਸ ਇਦਾਂ ਦੇ ਹੋ ਗਏ, ਅਸੀਂ ਸੋਚ ਵੀ ਨਹੀਂ ਸਕਦੇ। ਇਹਦੇ ਨਾਲ ਇੱਕ ਹੋਰ ਘਟਨਾਵਾਂ ਜੁੜੀ ਹੋਈ ਆ, ਜਿਸ ਘਟਨਾ ਨੇ ਕੋਰਸ ਨੂੰ ਜਨਮ ਦਿੱਤਾ। ਸੋ ਉਹ ਘਟਨਾ ਮੇਰੇ ਦੋਸਤ ਦੇ ਨਾਲ ਬੀਤੀ ਹੋਈ ਆ, ਜਿਹੜੀ ਘਟਨਾ ਅੱਜ ਤੁਹਾਡੇ ਰੂਬਰੂ ਕਰਾਂਗੇ ਆਪਾਂ, ਕਿਉਂਕਿ ਇਹਦੀ ਜੇ ਆਪਾਂ ਸਾਰੀ ਵੱਡੀ ਗੱਲ ਕਰਾਂਗੇ ਤਾਂ ਤਕਰੀਬਨ ਵੀਡੀਓ ਬਹੁਤ ਵੱਡੀ ਬਣ ਜੂਗੀ।
ਬਹੁਤ ਸਾਰੇ ਕੇਸ ਇੱਦਾਂ ਦੇ ਹੋਏ, ਅਸੀਂ ਸੋਚ ਵੀ ਨਹੀਂ ਸਕਦੇ। ਇਹਦੇ ਨਾਲ ਇੱਕ ਹੋਰ ਘਟਨਾਵਾਂ ਜੁੜੀ ਹੋਈ ਹੈ ਜਿਸ ਘਟਨਾ ਨੇ ਕੋਰਸ ਘਟਨਾ ਮੇਰੇ ਦੋਸਤ ਦੇ ਨਾਲ ਬੀਤੀ ਹੋਈ ਹੈ, ਜਿਹੜੀ ਘਟਨਾ ਅੱਜ ਤੁਹਾਡੇ ਕਰਾਂਗੇ ਆਪਾਂ, ਕਿਉਂਕਿ ਇਹਦੀ ਜੇ ਆਪਾਂ ਸਾਰੀ ਵੱਡੀ ਗੱਲ ਕਰਾਂਗੇ ਤਾਂ ਤਕਰੀਬਨ ਵੀਡੀਓ ਬਹੁਤ ਵੱਡੀ ਬਣ ਜੂਗੀ।
ਅੱਜ ਅਸੀਂ ਜਸਟ ਇੱਕ ਅਨਾਉਂਸਮੈਂਟ ਕਰਨ ਜਾ ਰਹੇ ਹਾਂ ਤੁਹਾਡੇ ਦੇ ਲਈ। ਤਾਂ ਇੱਕ ਜਸਟ ਆਪਾਂ ਇੱਕ ਅਨਾਉਂਸਮੈਂਟ ਕਰਨ ਜਾ ਰਹੇ ਹਾਂ ਵੀ ਜਿਹੜੇ ਵੀ ਵੀਰ ਨੇ ਆਪਣਾ ਪਲੇ ਸਟੋਰ ਤੇ ਕੋਰਸ ਨਹੀਂ ਵਿਜ਼ਿਟ ਕੀਤਾ, ਤਾਂ ਪਲੀਜ਼ ਤੁਸੀਂ ਇੱਕ ਵਾਰੀ ਪਲੇ ਸਟੋਰ ਤੇ ਜਾਓ, ਉਹ ਕੋਰਸ ਨੂੰ ਦੇਖੋ, ਤਾਂ ਐਂਡ ਤੱਕ ਤੁਸੀਂ ਉਹ ਜਾਣਕਾਰੀ ਜ਼ਰੂਰ ਦੇਖ ਕੇ ਸਾਨੂੰ ਦੱਸਣੀ ਹੈ ਵੀ ਤੁਹਾਨੂੰ ਉਹ ਜਾਣਕਾਰੀ ਕਿੱਦਾਂ ਦੀ ਲੱਗ ਰਹੀ ਆ।
ਅੱਜ ਅਸੀਂ ਜਸਟ ਅਨਾਉਂਸਮੈਂਟ ਕਰਨ ਜਾ ਰਹੇ ਹਾਂ ਤੁਹਾਡੇ ਦੇ ਲਈ, ਤਾਂ ਕਿ ਜਸਟ ਆਪਾਂ ਇੱਕ ਅਨਾਉਂਸਮੈਂਟ ਕਰਨ ਜਾ ਰਹੇ ਵੀ ਜਿਹੜੇ ਵੀ ਵੀਰ ਨੇ ਆਪਣਾ ਪਲੇ ਸਟੋਰ ਤੇ ਨਹੀਂ ਵਿਜ਼ਿਟ ਕੀਤਾ, ਪਲੇ ਸਟੋਰ
ਸੋ ਜੇਕਰ ਕਿਸੇ ਦਾ ਕੋਈ ਕੁਐਰੀ ਹੋਈ, ਹਾਂ ਵੀ ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਲੱਗ ਰਿਹਾ, ਤਾਂ ਆਪਾਂ ਨੇ ਨੰਬਰ ਪਹਿਲਾਂ ਵੀ ਦਿੱਤਾ ਹੋਇਆ, ਤਾਂ ਹੁਣ ਵੀ ਇੱਕ ਵਾਰੀ ਤੁਹਾਨੂੰ ਅਨਾਉਂਸਮੈਂਟ ਕਰ ਦਿੰਦੇ ਹਾਂ, 62831 05702।
ਦੇਖੋ, ਐਂਡ ਤੱਕ ਤੁਸੀਂ ਸਾਨੂੰ ਦੱਸਣਾ ਕਿੱਦਾਂ ਦੀ ਲੱਗੀ। ਸੋ ਜੇਕਰ ਕਿਸੇ ਦਾ ਕੋਈ ਕੁਐਰੀ ਹੋਈ, ਹਾਂ ਵੀ ਸਾਨੂੰ ਇਹ ਚੀਜ਼ ਬਾਰੇ ਪਤਾ ਨਹੀਂ ਲੱਗ ਰਿਹਾ, ਤਾਂ ਆਪਾਂ ਨੇ ਨੰਬਰ ਪਹਿਲਾਂ ਵੀ ਦਿੱਤਾ ਹੋਇਆ, ਤਾਂ ਹੁਣ ਵੀ ਇੱਕ ਵਾਰੀ ਤੁਹਾਨੂੰ ਅਨਾਉਂਸਮੈਂਟ ਕਰ ਦਾਂਗੇ, 62831 05702।
ਇਹਦੇ ਉੱਪਰ ਤੁਸੀਂ 11 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਕਿਸੇ ਟਾਈਮ ਵੀ ਕਾਲ ਕਰ ਸਕਦੇ ਹੋ। ਤਾਂ ਕਾਲ ਦਾ ਤੁਹਾਨੂੰ ਜਵਾਬ ਵੀ ਮਿਲੂਗਾ, ਕਾਲ ਤੁਹਾਡੀ ਰਿਸੀਵ ਵੀ ਕਰਾਂਗੇ। ਤਾਂ ਜਿਹੜਾ ਤੁਹਾਡਾ ਸਵਾਲ ਹੋਣਗੇ, ਤੁਸੀਂ ਕਿਸੇ ਵੀ ਵੀਡੀਓ ਵਿੱਚ ਆਪਣਾ ਸਵਾਲ ਰੱਖ ਸਕਦੇ ਹੋ ਵੀ ਸਾਡਾ ਇਹ ਸਵਾਲ ਆ।
ਇਹਦੇ ਉੱਪਰ ਤੁਸੀਂ 11 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਕਿਸੇ ਟਾਈਮ ਵੀ ਕਾਲ ਕਰ ਸਕਦੇ ਹੋ, ਜਵਾਬ ਵੀ ਮਿਲੂਗਾ, ਕਾਲ ਤੁਹਾਡੀ ਰਿਸੀਵ ਵੀ ਕਰਾਂਗੇ।
ਆਪਾਂ ਅੱਜ ਇੱਕ WhatsApp ਤੇ ਗਰੁੱਪ ਵੀ ਬਣਾਤਾ, ਉਹਦਾ ਲਿੰਕ ਵੀ ਤੁਹਾਨੂੰ ਇਹਦੇ ਵਿੱਚ ਮਿਲ ਜੂਗਾ, ਤੁਸੀਂ ਉਹ ਗਰੁੱਪ ਨੂੰ ਵੀ ਜੁਆਇਨ ਕਰ ਸਕਦੇ ਹੋ।
ਤਾਂ ਜਿਹੜਾ ਤੁਹਾਡਾ ਸਵਾਲ ਹੋਣਗੇ, ਤੁਸੀਂ ਕਿਸੇ ਵੀ ਵੀਡੀਓ ਵਿੱਚ ਆਪਣਾ ਸਵਾਲ ਰੱਖ ਸਕਦੇ ਹੋ ਵੀ ਸਾਡਾ ਇਹ ਸਵਾਲ ਆ।
ਸੋ ਜਿਹੜੀ ਵੀ ਆਪਣੀ ਮੇਨ ਇਨਫੋਰਮੇਸ਼ਨ ਹੋਇਆ ਕਰੂਗੀ, ਜਾਣਕਾਰੀ ਹੋਇਆ ਕਰੂ, ਆਪਾਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਆਪਾਂ ਅੱਜ ਇੱਕ WhatsApp ਤੇ ਗਰੁੱਪ ਵੀ ਬਣਾਤਾ, ਉਹਦਾ ਲਿੰਕ ਤੁਹਾਨੂੰ ਇਹਦੇ ਵਿੱਚ ਮਿਲ ਜੂਗਾ, ਤੁਸੀਂ ਉਹ ਗਰੁੱਪ ਨੂੰ ਵੀ ਜੁਆਇਨ ਕਰ ਸਕਦੇ ਹੋ।
ਤੇ ਨੋਟੀਫਿਕੇਸ਼ਨ ਤੇ ਵੀਡੀਓ,
ਸੋ ਜਿਹੜੀ ਵੀ ਆਪਣੀ ਮੇਨ ਇਨਫੋਰਮੇਸ਼ਨ ਹੋਇਆ ਕਰੂਗੀ, ਜਾਣਕਾਰੀ ਹੋਇਆ ਕਰੂ, ਆਪਾਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਤਾਂ ਉਹਦੇ ਉੱਪਰ ਵੀ ਆਪਾਂ ਗੱਲਬਾਤ ਕਰਾਂਗੇ। ਸੋ ਅੱਜ ਦੀ ਆਪਣੀ ਬੇਨਤੀ ਇਹੀ ਸੀ ਕਿ ਅਸੀਂ ਇੱਕ ਪਲੇ ਸਟੋਰ ਤੇ ਕੋਰਸ ਲੈ ਕੇ ਆਏ ਜਿਹਦਾ ਨਾਮ ਹੈਗਾ Punjab De Heere। ਜਦੋਂ ਤੁਸੀਂ ਪਲੇ ਸਟੋਰ ਤੇ ਜਾਓਗੇ, ਉੱਥੇ ਤੁਸੀਂ ਨੇ ਜਦੋਂ ਆਪਾਂ ਕੋਈ ਵੀ ਐਪ ਅਸੀਂ ਡਾਊਨਲੋਡ ਕਰਦੇ ਹਾਂ ਤਾਂ ਤੁਸੀਂ ਨੇ ਉੱਥੇ ਸਰਚ ਦੇ ਵਿੱਚ ਇੱਥੇ ਜਾ ਕੇ ਅਸੀਂ ਪਲੇ ਸਟੋਰ ਤੇ ਚਲੇ ਗਏ।
ਉਹਦੇ ਉੱਪਰ ਵੀ ਆਪਾਂ ਗੱਲਬਾਤ ਕਰਾਂਗੇ। ਸੋ ਅੱਜ ਦੀ ਆਪਣੀ ਬੇਨਤੀ ਇਹੀ ਸੀ ਕਿ ਅਸੀਂ ਇੱਕ ਪਲੇ ਸਟੋਰ ਤੇ ਕੋਰਸ ਲੈ ਕੇ ਆਏ ਜਿਹਦਾ ਨਾਮ ਹੈਗਾ ਪੰਜਾਬ ਦੇ ਹੀਰੇ।
ਜਦੋਂ ਅਸੀਂ ਪਲੇ ਸਟੋਰ ਓਪਨ ਕਰ ਲਿਆ ਤਾਂ ਇੱਥੇ ਅਸੀਂ ਸਰਚ ਦੇ ਵਿੱਚ ਜਾਣਾ।
ਪਲੇ ਸਟੋਰ ਤੇ ਜਾਓਗੇ, ਉੱਥੇ ਜਦੋਂ ਆਪਾਂ ਕੋਈ ਵੀ ਐਪ ਅਸੀਂ ਡਾਊਨਲੋਡ ਕਰਦੇ ਹਾਂ ਤਾਂ ਤੁਸੀਂ ਨੇ ਉੱਥੇ ਸਰਚ ਦੇ ਵਿੱਚ ਇੱਥੇ ਜਾ ਕੇ ਅਸੀਂ ਪਲੇ ਸਟੋਰ ਤੇ ਚਲੇ ਗਏ।
ਜਦੋਂ ਅਸੀਂ ਸਰਚ ਦੇ ਵਿੱਚ ਚਲੇ ਗਏ, ਉੱਪਰ ਅਸੀਂ ਭਰਾਂਗੇ ਉਰੇ Punjab De Heere. ਜਦੋਂ ਅਸੀਂ Punjab De ਹੀਰੇ ਇਹ ਭਰ ਲਿਆ, ਸਭ ਤੋਂ ਉੱਪਰ ਟੌਪ ਤੇ ਉੱਪਰ ਨੋਟੀਫਿਕੇਸ਼ਨ ਪਿਆ ਇਹ ਆਪਣਾ ਇੱਥੇ ਕੋਰਸ ਆ ਗਿਆ Punjab De Heere.
ਅਸੀਂ ਪਲੇ ਸਟੋਰ ਓਪਨ ਕਰ ਲਿਆ, ਇੱਥੇ ਅਸੀਂ ਸਰਚ ਦੇ ਵਿੱਚ ਜਾਣਾ। ਜਦੋਂ ਅਸੀਂ ਸਰਚ ਦੇ ਵਿੱਚ ਚਲੇ ਗਏ, ਉੱਪਰ ਅਸੀਂ Punjab de heere.
ਜਦੋਂ ਤੁਸੀਂ ਇਹ ਕੋਰਸ ਨੂੰ ਦੇਖਣਾ, ਇੱਥੇ ਅਸੀਂ
ਜਦੋਂ ਪੰਜਾਬ ਦੇ ਹੀਰੇ ਇਹ ਭਰ ਲਿਆ, ਉੱਪਰ ਟੌਪ ਤੇ ਉੱਪਰ ਨੋਟੀਫਿਕੇਸ਼ਨ ਪਿਆ ਇਹ ਆਪਣਾ ਇੱਥੇ ਕੋਰਸ ਆ ਗਿਆ Punjab De Heere.
ਇਹ ਸਾਰਾ ਆਪਣਾ ਇੱਥੇ ਸ਼ੋਅ ਕਰੂਗਾ ਇਹ ਡੈਸ਼ਬੋਰਡ।
ਜੋ ਤੁਸੀਂ ਇਹ ਕੋਰਸ ਨੂੰ ਦੇਖਣਾ, ਇੱਥੇ ਅਸੀਂ
ਇਹਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਸਾਰੀਆਂ ਵੀਡੀਓ ਮਿਲ ਜਾਣਗੀਆਂ ਇਹਦੇ ਵਿੱਚ।
ਸਾਰਾ ਆਪਣਾ ਇੱਥੇ ਸ਼ੋਅ ਕਰੂਗਾ ਇਹ ਡੈਸ਼ਬੋਰਡ,
ਤਾਂ ਇਹਦੇ ਵਿੱਚ ਅਸੀਂ ਆਹ ਤੁਹਾਨੂੰ ਸਾਰਾ ਕੰਟੈਂਟ ਮਿਲ ਗਿਆ ਇੱਥੇ 130 ਵੀਡੀਓ ਤੋਂ ਵੱਧ ਇੱਥੇ ਵੀਡੀਓ ਹੈਗੀਆਂ ਨੇ।
ਜਾ ਕੇ ਤੁਸੀਂ ਦੇਖ ਸਕਦੇ ਹੋ, ਸਾਰੀਆਂ ਵੀਡੀਓ ਮਿਲ ਜਾਣਗੀਆਂ ਇਹਦੇ ਵਿੱਚ।
ਬਾਕੀ ਹੋਰ ਵੀ ਜਿਵੇਂ ਜਿਵੇਂ ਅਸੀਂ ਤੁਹਾਡੇ ਸਵਾਲਾਂ ਦੀ ਜਾਣਕਾਰੀ ਲੈਂਦੇ ਆਵਾਂਗੇ ਤਾਂ ਸਭ ਤੋਂ ਪਹਿਲਾਂ ਵੀਡੀਓ ਇੱਥੇ ਵੀ ਆਪਾਂ ਅਪਲੋਡ ਕਰਾਂਗੇ, ਆਪਣਾ ਇਸ ਚੈਨਲ ਤੇ ਵੀ ਅਪਲੋਡ ਕਰਾਂਗੇ, ਫੇਸਬੁੱਕ ਪੇਜ ਤੇ ਵੀ ਅਪਲੋਡ ਕਰਾਂਗੇ।
ਇਹਦੇ ਵਿੱਚ ਅਸੀਂ ਆਹ ਤੁਹਾਨੂੰ ਸਾਰਾ ਕੰਟੈਂਟ ਮਿਲ ਗਿਆ। 130 ਵੀਡੀਓ ਤੋਂ ਵੱਧ ਇੱਥੇ ਵੀਡੀਓ ਹੈਗੀਆਂ ਨੇ। ਬਾਕੀ ਹੋਰ ਵੀ ਜਿਵੇਂ ਜਿਵੇਂ ਅਸੀਂ ਤੁਹਾਡੇ ਸਵਾਲਾਂ ਦੀ ਜਾਣਕਾਰੀ ਲੈਂਦੇ ਆਵਾਂਗੇ ਤਾਂ ਇੱਥੇ ਵੀ ਆਪਾਂ ਕਰਾਂਗੇ, ਆਪਣਾ ਚੈਨਲ ਤੇ ਵੀ ਅਪਲੋਡ ਕਰਾਂਗੇ, ਫੇਸਬੁੱਕ ਪੇਜ ਤੇ ਵੀ ਅਪਲੋਡ ਕਰਾਂਗੇ।
ਕਹਿਣ ਦਾ ਭਾਵ ਇਹ ਹੈ ਕਿ ਤੁਹਾਡੀ ਇੱਕ ਡਿਮਾਂਡ ਸੀ ਵੀ ਸਾਨੂੰ ਇੱਕ ਪ੍ਰੋਪਰ ਸੀਰੀਜ਼ ਮਿਲ ਜੇ, ਕਿਉਂਕਿ ਜਿਹੜਾ ਆਪਣਾ ਚੈਨਲ ਹੈ YouTube Punjab De Heere, ਉਹਦੇ ਉੱਪਰ ਅਸੀਂ ਕਾਫੀ ਤਰ੍ਹਾਂ ਦਾ ਕੰਟੈਂਟ ਪਾ ਰਹੇ ਹਾਂ, ਨਾ ਕਿ ਇੱਕ ਤਰ੍ਹਾਂ ਦਾ।
ਕਹਿਣ ਦਾ ਭਾਵ ਇਹ ਹੈ ਕਿ ਤੁਹਾਡੀ ਇੱਕ ਡਿਮਾਂਡ ਸੀ ਵੀ ਸਾਨੂੰ ਪ੍ਰੋਪਰ ਸੀਰੀਜ਼ ਮਿਲ ਜੇ, ਕਿਉਂਕਿ ਜਿਹੜਾ ਆਪਣਾ ਚੈਨਲ ਹੈ YouTube Punjab ਉਹਦੇ ਉੱਪਰ ਅਸੀਂ ਕਾਫੀ ਤਰ੍ਹਾਂ ਦਾ ਕੰਟੈਂਟ ਪਾ ਰਹੇ ਹਾਂ, ਨਾ ਤਰ੍ਹਾਂ ਦਾ।
ਤਾਂ ਉਹਦੇ ਉੱਪਰ ਅਸੀਂ ਕਾਫੀ ਤਰ੍ਹਾਂ ਦਾ ਕੰਟੈਂਟ ਲੈ ਕੇ ਆ ਰਹੇ ਹਾਂ। ਉਹ ਕਦੇ ਵੀਡੀਓ ਅੱਜ ਪੈਗੀ, ਕਦੇ 4 ਦਿਨਾਂ ਬਾਅਦ ਪੈਗੀ, ਉਹ ਤੁਹਾਨੂੰ ਪੂਰੀ ਪ੍ਰੋਪਰ ਸੀਰੀਜ਼ ਨਹੀਂ ਮਿਲਦੀ। ਉਹ ਸੀਰੀਜ਼ ਨੂੰ ਦੇਖਦੇ ਹੋਏ ਇੱਥੇ ਤੁਹਾਨੂੰ ਪ੍ਰੋਪਰ ਸੀਰੀਜ਼ ਆ, ਇਹਦੇ ਵਿੱਚ ਹੋਰ ਕੋਈ ਵੀ ਫਾਲਤੂ ਦੀ ਗੱਲਬਾਤ ਨਹੀਂ ਕੀਤੀ ਹੋਈ।
ਤਾਂ ਉਹਦੇ ਉੱਪਰ ਅਸੀਂ ਕਾਫੀ ਤਰ੍ਹਾਂ ਦਾ ਕੰਟੈਂਟ ਲੈ ਕੇ ਆ ਰਹੇ ਹਾਂ। ਉਹ ਵੀਡੀਓ ਅੱਜ ਪੈ ਗਈ, ਕਦੇ 4 ਦਿਨਾਂ ਬਾਅਦ ਪੈ ਗਈ, ਸੀਰੀਜ਼ ਨਹੀਂ ਮਿਲਦੀ।
ਤੁਸੀਂ 2 ਮਿੰਟ ਦੀ ਵੀਡੀਓ ਦੇਖ ਰਹੇ ਹੋ, 4 ਮਿੰਟ ਦੀ ਵੀਡੀਓ ਦੇਖ ਰਹੇ ਹੋ, 5 ਮਿੰਟ ਦੀ ਵੀਡੀਓ ਦੇਖ ਰਹੇ ਹੋ, ਹਰੇਕ ਵੀਡੀਓ ਤੁਹਾਨੂੰ ਕੁਝ ਨਾ ਕੁਝ ਦੇ ਕੇ ਜਾਊਗੀ।
ਸੀਰੀਜ਼ ਨੂੰ ਦੇਖਦੇ ਹੋਏ ਸੀਰੀਜ਼ ਆ, ਇਹਦੇ ਵਿੱਚ ਹੋਰ ਕੋਈ ਵੀ ਫਾਲਤੂ ਦੀ ਗੱਲਬਾਤ ਨਹੀਂ ਕੀਤੀ ਹੋਈ।
ਜ਼ਮੀਨ ਖਰੀਦਣੀ ਕਿਵੇਂ ਆ, ਲੈਣੀ ਕਿਵੇਂ ਆ, ਘਰ ਬੈਠੇ ਫਰਦ ਅਸੀਂ ਕਿਵੇਂ ਡਾਊਨਲੋਡ ਕਰਨੀ ਆ, ਪੁਰਾਣੀ ਫਰਦ ਅਸੀਂ ਕਿਵੇਂ ਡਾਊਨਲੋਡ ਕਰ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਠੀਕ ਆ, ਤਤੀਮਾ ਜੇ ਕੱਟਦਾ ਉਹਦਾ ਸਾਨੂੰ ਕੀ ਫਾਇਦਾ ਕੱਟਣ ਦਾ, ਜੇ ਅਸੀਂ ਨਹੀਂ ਕਟਾ ਰਹੇ ਕੀ ਫਾਇਦਾ ਉਹਦੇ ਵਿੱਚ।
2 ਮਿੰਟ ਦੀ ਵੀਡੀਓ ਹਰੇਕ ਵੀਡੀਓ ਤੁਹਾਨੂੰ ਕੁਝ ਨਾ ਕੁਝ ਦੇ ਕੇ ਜਾਊ। ਜ਼ਮੀਨ ਖਰੀਦਣੀ ਕਿਵੇਂ ਆ, ਲੈਣੀ ਕਿਵੇਂ ਆ, ਘਰ ਬੈਠੇ ਫਰਦ ਅਸੀਂ ਕਿਵੇਂ ਡਾਊਨਲੋਡ ਕਰਨੀ ਆ, ਪੁਰਾਣੀ ਫਰਦ ਅਸੀਂ ਕਿਵੇਂ ਡਾਊਨਲੋਡ ਕਰ ਸਕਦੇ ਹਾਂ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਬੀਮਾ ਜੇ ਕੱਟਦਾ ਉਹਦਾ ਸਾਨੂੰ ਕੀ ਫਾਇਦਾ ਕੱਟਣ ਦਾ, ਜੇ ਅਸੀਂ ਨਹੀਂ ਕਟਾ ਰਹੇ ਕੀ ਫਾਇਦਾ ਉਹਦੇ ਵਿੱਚ।
ਸੋ ਬਿੱਗੇ ਵਿਸਵੇ ਵਾਲੀ ਫਰਦ ਤੇ ਆਮ ਜੇ ਅਸੀਂ ਕਨਾਲ ਮਰਨੇ ਵਾਲੀ ਫਰਦ ਦੀ ਗੱਲ ਕਰੀਏ, ਉਹਦੇ ਵਿੱਚ ਕੀ ਫਾਇਦਾ। ਜੇ ਅਸੀਂ ਜ਼ਮੀਨ ਖਰੀਦਣੀ ਹੋਵੇ, ਇੱਕ ਬੰਦਾ ਸਸਤੀ ਦੇ ਰਿਹਾ, ਉਹ ਸਸਤੀ ਕਿਉਂ ਦੇ ਰਿਹਾ ਜਦੋਂ ਕਿ ਰੇਟ ਜ਼ਿਆਦਾ, ਉਹਦੇ ਉੱਪਰ ਦੇਖਣਾ ਪਊ।
ਸੋ ਵਿੱਘੇ ਵਿਸਵੇ ਵਾਲੀ ਫਰਦ ਆਮ ਜੇ ਕਨਾਲ ਮਰਲੇ ਵਾਲੀ ਫਰਦ ਦੀ ਗੱਲ ਕਰੀਏ, ਕੀ ਫਾਇਦਾ।
ਜੇ ਅਸੀਂ ਪਲਾਟ ਖਰੀਦ ਰਹੇ ਹਾਂ ਤਾਂ ਸਾਨੂੰ ਪਲਾਟ ਖਰੀਦਣ ਦੇ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਜੇ ਅਸੀਂ ਜ਼ਮੀਨ ਖਰੀਦਣੀ ਹੋਵੇ, ਜੇ ਅਸੀਂ ਜ਼ਮੀਨ ਖਰੀਦਣੀ ਹੋਵੇ,
ਫਰਦ ਦਾ ਅਗਲਾ ਸਾਨੂੰ ਲਿਆ ਕੇ ਦੇਂਦਾ, ਪਰ ਉੱਥੇ ਸਾਨੂੰ ਨੰਬਰਾਂ ਦੀ ਬਹੁਤ ਆਇਡੈਂਟੀਫਾਈ ਕਰਨ ਦੀ ਜ਼ਰੂਰਤ ਹੁੰਦੀ ਆ ਵੀ ਉੱਪਰ ਦੀ ਤਾਰਾਂ ਤਾਂ ਨਹੀਂ ਜਾ ਰਹੀਆਂ, ਬੰਦਾ ਸਸਤਾ ਕਿਉਂ ਦੇ ਰਿਹਾ, ਕੋਈ ਨੇੜੇ ਦੀ ਗੰਦਾ ਨਾਲਾ ਤਾਂ ਨਹੀਂ ਹੈਗਾ, ਕੋਈ ਉਹਦੀ ਬੈਕਗ੍ਰਾਉਂਡ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ, ਕਿੰਨੇ ਬੰਦੇ ਇਹਦੇ ਵਿੱਚ ਹਿੱਸੇਦਾਰ ਨੇ।
ਜਦੋਂ ਕਿ ਰੇਟ ਜ਼ਿਆਦਾ, ਦੇਖਣਾ ਪਊ। ਜੇ ਅਸੀਂ ਪਲਾਟ ਖਰੀਦਣ ਦੇ ਵੇਲੇ ਕਿਹੜੀਆਂ ਗੱਲਾਂ ਫਰਦ ਅਗਲਾ ਸਾਨੂੰ ਲਿਆ ਕੇ ਦੇਂਦਾ, ਪਰ ਉੱਤੇ ਸਾਨੂੰ ਨੰਬਰਾਂ ਦੀ ਬਹੁਤ ਆਇਡੈਂਟੀਫਾਈ ਕਰਨ ਦੀ ਜ਼ਰੂਰਤ ਹੁੰਦੀ ਆ।
ਸੋ ਜਿਹੜੀ ਅਸੀਂ ਜ਼ਮੀਨ ਖਰੀਦਦੇ ਆ ਉਹ ਕਿੱਥੋਂ ਚੱਲਦੀ ਆ ਰਹੀ ਆ, ਬਿਆਨੇ ਦੇ ਬਿਆਨੇ ਤਾਂ ਨਹੀਂ ਹੁੰਦੇ ਆ ਰਹੇ।
ਉੱਪਰ ਦੀ ਤਾਰਾਂ ਤਾਂ ਨਹੀਂ ਜਾ ਰਹੀਆਂ, ਬੰਦਾ ਸਸਤਾ ਕਿਉਂ ਦੇ ਰਿਹਾ, ਨੇੜੇ ਦੀ ਗੰਦਾ ਨਾਲਾ ਤਾਂ ਨਹੀਂ ਹੈਗਾ, ਕੋਈ ਉਹਦੀ ਬੈਕਗ੍ਰਾਉਂਡ ਕਿੱਦਾਂ ਦੀ ਹੈ, ਕਿੰਨੇ ਬੰਦੇ ਇਹਦੇ ਵਿੱਚ ਹਿੱਸੇਦਾਰ ਨੇ।
ਸੋ ਇਹ ਇੱਕ ਚੀਜ਼ ਨਹੀਂ, ਤੁਸੀਂ ਮਤਲਬ ਇੰਨੀਆਂ ਜ਼ਿਆਦਾ ਚੀਜ਼ਾਂ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਕਿ ਤੁਸੀਂ ਖੁਦ ਵੀ ਹੈਰਾਨ ਰਹਿ ਜਾਓਗੇ ਵੀ ਯਾਰ ਇੰਨੀ ਜਾਣਕਾਰੀ ਬਾਈ ਜੀ ਹੋਰੀ ਲੈ ਕੇ ਆਏ ਨੇ।
ਸੋ ਜਿਹੜੀ ਅਸੀਂ ਜ਼ਮੀਨ ਚੱਲਦੀ ਆ ਰਹੀ ਬਿਆਨੇ ਦੇ ਸੋ ਇਹ ਇੱਕ ਚੀਜ਼ ਨਹੀਂ, ਤੁਸੀਂ ਮਤਲਬ ਇੰਨੀਆਂ ਜ਼ਿਆਦਾ ਚੀਜ਼ਾਂ ਇਹਦੇ ਵਿੱਚ ਬਹੁਤ ਲੱਗੀਆਂ, ਵੀ ਹੱਲਾਸ਼ੇਰੀ ਹਰ ਇੱਕ ਜਾਣਕਾਰੀ ਬਾਈ ਜੀ ਹੋਰੀ ਲੈ ਕੇ ਆਏ ਕਰਾਂਗੇ।
ਸੋ ਤੁਹਾਡੀ ਬਹੁਤ ਚਿਰਾਂ ਤੋਂ ਇਹ ਵਾਰੀ-ਵਾਰੀ ਕਮੈਂਟ ਆ ਰਹੇ ਸੀ। ਸੋ ਸਾਡੇ ਕਾਫੀ ਇਹਦੇ ਵਿੱਚ ਸਮਾਂ ਵੀ ਲੱਗਿਆ, ਇਨਵੈਸਟਮੈਂਟ ਵੀ ਹੋਈ ਆ, ਪਰ ਜਿਹੜੇ ਤੁਹਾਡੇ ਕਮੈਂਟ ਸੀ, ਤੁਹਾਡੀ ਹੱਲਾਸ਼ੇਰੀ ਸੀ, ਪਰ ਉਹ ਸਾਨੂੰ ਕਦੇ ਵੀ ਥਕਾਵਟ ਮਹਿਸੂਸ ਹੋਣ ਨਹੀਂ ਦਿੰਦੀ।
ਸੋ ਅਸੀਂ ਬਹੁਤ ਚਿਰਾਂ ਤੋਂ ਇਹ ਵਾਰੀ ਵਾਰੀ ਕਮੈਂਟ ਆ ਰਹੀ ਸੀ, ਸਮਾਂ ਵੀ ਲੱਗਿਆ, ਇਨਵੈਸਟਮੈਂਟ ਵੀ ਹੋਈ ਆ, ਕਮੈਂਟ ਸੀ, ਤੁਹਾਡੀ ਹੱਲਾਸ਼ੇਰੀ, ਕਦੇ ਵੀ ਥਕਾਵਟ ਮਹਿਸੂਸ ਤਾਂ ਇਸ ਚੀਜ਼ ਲੈ ਕੇ ਕੰਟੀਨਿਊ ਚੱਲਦੇ ਆ ਰਹੇ ਹਾਂ।
ਤਾਂ ਇਹ ਚੀਜ਼ ਨੂੰ ਅਸੀਂ ਲੈ ਕੇ ਕੰਟੀਨਿਊ ਚੱਲਦੇ ਆ ਰਹੇ ਹਾਂ। ਤਾਂ ਹਰੇਕ ਚੀਜ਼ ਬਾਰੇ ਜਿਹੜਾ ਆਪਣਾ ਜ਼ਮੀਨ ਦਾ ਨਕਸ਼ਾ ਹੁੰਦਾ, ਉਹਦਾ ਨਕਸ਼ਾ ਕਿਵੇਂ ਦੇਖਣਾ ਹੁੰਦਾ, ਉਹਦੇ ਵਿੱਚ ਜਿਹੜੀਆਂ ਇੰਨੀਆਂ ਰੰਗ ਬਰੰਗੀਆਂ ਲਾਈਨਾਂ ਹੁੰਦੀਆਂ ਨੇ ਉਹ ਕਿਉਂ ਹੁੰਦੀਆਂ ਨੇ, ਉਹਦਾ ਕੀ ਕਾਰਨ ਹੁੰਦਾ।
ਤਾਂ ਚੀਜ਼ ਬਾਰੇ ਜਿਹੜਾ ਦਾ ਨਕਸ਼ਾ, ਉਹਦਾ ਨਕਸ਼ਾ ਕਿਵੇਂ ਦੇਖਣਾ ਹੁੰਦਾ, ਉਹਦੇ ਵਿੱਚ ਜਿਹੜੀਆਂ ਇੰਨੀਆਂ ਰੰਗ ਬਰੰਗੀਆਂ ਲਾਈਨਾਂ ਹੁੰਦੀਆਂ ਨੇ ਉਹ ਕਿਉਂ, ਕੀ ਕਾਰਨ ਹੁੰਦਾ।
ਸੋ ਜਿਹੜਾ ਅਸੀਂ ਆਪਣੇ ਰਿਕਾਰਡ ਨੂੰ ਚੈੱਕ ਕਰਨਾ ਹੁੰਦਾ, ਉਹ ਅਸੀਂ ਆਪਣਾ ਰਿਕਾਰਡ ਕਿਵੇਂ ਚੈੱਕ ਕਰ ਸਕਦੇ ਹਾਂ। ਸੋ ਜਿਹੜੀ ਇਸ ਘਟਨਾ ਮੈਂ ਗੱਲ ਕਰ ਰਿਹਾ ਸੀ, ਮੇਰੇ ਦੋਸਤ ਦੇ ਨਾਲ ਬੀਤੀ ਸੀ।
ਸੋ ਜਿਹੜਾ ਅਸੀਂ ਆਪਣੇ ਰਿਕਾਰਡ ਨੂੰ ਚੈੱਕ ਕਰਨਾ ਹੁੰਦਾ, ਉਹ ਅਸੀਂ ਆਪਣਾ ਰਿਕਾਰਡ ਕਿਵੇਂ ਚੈੱਕ ਕਰ ਸਕਦੇ ਹਾਂ।
ਉਹਨਾਂ ਦੇ ਚਾਰ ਪਰਿਵਾਰ ਜ਼ਮੀਨ ਕਰਕੇ ਉੱਜੜ ਕੇ ਦੁਬਾਰਾ ਵਸੇ ਨੇ, ਜਿਹਦੇ ਵਿੱਚੋਂ ਤਿੰਨ ਬੰਦੇ ਸਵਰਗਵਾਸ ਹੋ ਗਏ ਤੇ ਜੇਲ੍ਹ ਵੀ ਕੱਟ ਕੇ ਆਏ ਨੇ।
ਸੋ ਜਿਹੜੀ ਇਸ ਘਟਨਾ ਮੈਂ ਗੱਲ ਕਰ ਰਿਹਾ ਸੀ, ਮੇਰੇ ਦੋਸਤ ਦੇ ਨਾਲ ਸੀ, ਉਹਨਾਂ ਦੇ ਚਾਰ ਪਰਿਵਾਰ
ਔਰ ਜ਼ਮੀਨ ਉੱਥੇ ਹੀ ਖੜੀ ਆ, ਜ਼ਮੀਨ ਵਧੀ ਨਹੀਂ। ਸੋ ਕਿ ਜਿਹੜੀ ਜ਼ਮੀਨ ਦੇ ਪਿੱਛੇ ਇੰਨਾ ਪੰਗਾ ਪਿਆ, ਉਹ ਜ਼ਮੀਨ ਵਿਕੇ ਗਈ,
ਦੁਬਾਰਾ ਵਸੇ, ਜਿਹਦੇ ਵਿੱਚੋਂ ਤਿੰਨ ਬੰਦੇ ਸਵਰਗਵਾਸ ਹੋ ਗਏ ਤੇ ਜੇਲ੍ਹ ਜ਼ਮੀਨ ਉੱਥੇ ਖੜੀ ਆ, ਜ਼ਮੀਨ ਵਧੀ ਨਹੀਂ, ਜਿਹੜੀ ਜ਼ਮੀਨ ਦੇ ਪਿੱਛੇ ਇੰਨਾ ਪੰਗਾ ਪਿਆ ਉਹ ਜ਼ਮੀਨ ਵਿਕੀ ਗਈ,
ਉਹ ਮੁੰਡੇ ਦਾ ਫਿਊਚਰ ਖਰਾਬ ਹੋ ਗਿਆ। ਮਤਲਬ ਆਪਾਂ ਕਹਿ ਦਈਏ ਵੀ ਤਿੰਨੇ ਚਾਰੇ ਪਰਿਵਾਰਾਂ ਦੇ ਬੱਚੇ ਸਿਰਫ ਆਮ ਉਹੀ ਘਰੇਲੂ ਕੰਮਕਾਰ ਕਰ ਰਹੇ ਨੇ। ਕਿੱਥੇ ਅਸੀਂ ਕਹਿ ਦਈਏ ਉਹ ਬੱਚਿਆਂ ਨੇ ਪੜ੍ਹ ਲਿਖ ਕੇ ਚੰਗੀ ਨੌਕਰੀ ਤੇ ਜਾਣਾ ਸੀ ਜਾਂ ਕੋਈ ਉਹਦਾ ਆਪਣਾ ਵਧੀਆ ਕੰਮਕਾਰ ਹੋਣਾ ਸੀ।
ਉਹ ਮੁੰਡੇ ਦਾ ਫਿਊਚਰ ਖਰਾਬ ਹੋ ਗਿਆ। ਮਤਲਬ ਆਪਾਂ ਕਹਿ ਦਈਏ ਤਿੰਨੇ ਚਾਰੇ ਪਰਿਵਾਰਾਂ ਦੇ ਬੱਚੇ ਆਮ ਉਹੀ
ਜਿਹੜੀ ਜ਼ਮੀਨ ਨੂੰ, ਜਿਹੜੇ ਖਾਲ ਨੂੰ, ਜਿਹੜੀ ਵੱਟ ਨੂੰ ਅਸੀਂ ਇੰਨਾ ਦਿਲ ਲਾ ਕੇ ਬਹਿ ਜਾਂਦੇ ਵੀ ਹਾਂ ਇਹਦੇ ਬਿਨਾਂ ਮੇਰਾ ਸਰਦਾ ਨਹੀਂ, ਉਹ ਸਾਡੀਆਂ ਜ਼ਿੰਦਗੀਆਂ, ਸਾਡੇ ਪਰਿਵਾਰ, ਸਾਡੇ ਆਪਸੀ ਭਾਈਚਾਰੇ, ਸਾਡੇ ਭੈਣ ਭਰਾਵਾਂ ਦੇ ਜਿਹੜਾ ਪਿਆਰ ਆ, ਉਹ ਸਾਰਾ ਖਤਮ ਹੋ ਜਾਂਦਾ।
ਕਿੱਥੇ ਅਸੀਂ ਕਹਿ ਦਈਏ ਬੱਚਿਆਂ ਨੇ ਪੜ੍ਹ ਲਿਖ ਕੇ ਚੰਗੀ ਨੌਕਰੀ ਤੇ ਜਾਣਾ ਜਾਂ ਕੋਈ ਵਧੀਆ ਕੰਮ ਕਾਰ ਹੋਣਾ ਦੀ, ਜਿਹੜੀ ਜ਼ਮੀਨ ਨੂੰ ਜਿਹੜਾ ਖਾਲ ਨੂੰ ਜਿਹੜੀ ਵੱਟ ਨੂੰ ਅਸੀਂ ਇੰਨਾ ਦਿਲ ਲਾ ਕੇ ਬਹਿ ਜਾਂਦੇ ਸਰ, ਜ਼ਿੰਦਗੀਆਂ, ਸਾਡੇ ਪਰਿਵਾਰ, ਆਪਸੀ
ਜਦੋਂ ਅਸੀਂ ਜਿਹਦਾ ਹਿੱਸਾ ਜਿੱਥੇ ਹੈ ਉਹਨੂੰ ਦੇ ਰਹੇ ਹਾਂ, ਉਹਨੂੰ ਦਿਓ। ਜੇ ਸਾਨੂੰ ਪ੍ਰਮਾਤਮਾ ਨੇ ਵਧਾਉਣਾ ਤਾਂ ਸਾਨੂੰ ਥੋੜੀ ਚੀਜ਼ ਦੇ ਵਿੱਚ ਵੀ ਸਾਨੂੰ ਬਹੁਤ ਕੁਝ ਉਹ ਦੇ ਸਕਦਾ।
ਸਾਡੇ ਭੈਣ ਭਰਾਵਾਂ ਦੇ ਜਿਹੜਾ ਪਿਆਰ ਆ ਉਹ ਸਾਰਾ।
ਇਹਦੀ ਐਗਜ਼ਾਮਪਲ ਤੁਸੀਂ ਦੇਖ ਹੀ ਰਹੇ ਹੋ, ਜਿਹੜਾ ਜੰਮੂ ਕਸ਼ਮੀਰ ਵਾਲਾ ਦਿੱਲੀ ਹਾਈਵੇ ਰੋਡ ਆ।
ਜਦੋਂ ਅਸੀਂ ਜਿਹਦਾ ਹਿੱਸਾ ਜਿੱਥੇ ਹੈ ਉਹਨੂੰ ਦੋ, ਜੇ ਸਾਨੂੰ ਪਰਮਾਤਮਾ ਨੇ ਵਧਾਉਣਾ ਤਾਂ ਸਾਨੂੰ ਥੋੜੀ ਚੀਜ਼ ਦੇ
ਸੋ ਇਹ ਤਕਰੀਬਨ ਜੇ ਅਸੀਂ ਆਪਣੇ ਸ਼ਹਿਰ ਦੀ ਗੱਲ ਕਰੀਏ, ਡਿਸਟ੍ਰਿਕਟ ਪਟਿਆਲਾ ਸੰਗਰੂਰ ਦੇ ਬਾਈਪਾਸ ਹੁੰਦੇ ਚੱਲਦੇ ਚੱਲਦੇ ਕਿ ਕਿੰਨੇ ਜ਼ਿਲ੍ਹਿਆਂ, ਕਿੰਨੇ ਪਿੰਡਾਂ ਦੇ ਵਿੱਚ ਦੀ ਲੰਘਦੇ ਯਾਰ।
ਇਹਦੀ ਐਗਜ਼ਾਮਪਲ ਤੁਸੀਂ ਦੇਖ ਹੀ ਰਹੇ ਹੋ, ਜਿਹੜਾ ਜੰਮੂ ਕਸ਼ਮੀਰ ਵਾਲਾ ਰੋਡ ਆ।
ਇਹਨਾਂ ਪਿੰਡਾਂ ਦੇ ਵਿੱਚ ਉਹ ਲੋਕਾਂ ਦੀ ਜ਼ਮੀਨ ਆ ਗਈ ਜਿਨ੍ਹਾਂ ਦੇ ਕੋਲ 2-2 ਕਿੱਲੇ ਤੇ 3-3 ਕਿੱਲੇ ਤੇ ਮਤਲਬ ਲਗਾਤਾਰ ਉਹਨਾਂ ਦੀ ਆ ਗਈ।
ਸੋ ਇਹ ਤਕਰੀਬਨ ਜੇ ਅਸੀਂ ਆਪਣੇ ਸ਼ਹਿਰ ਦੀ ਗੱਲ ਕਰੀਏ, ਡਿਸਟ੍ਰਿਕਟ ਪਟਿਆਲਾ ਸੰਗਰੂਰ ਦੇ ਬਾਈਪਾਸ ਹੁੰਦੇ ਚੱਲਦੇ ਚੱਲਦੇ ਕਿੰਨੇ ਜ਼ਿਲ੍ਹੇ, ਕਿੰਨੇ ਪਿੰਡਾਂ ਦੇ ਵਿੱਚ ਲੰਘਦੇ ਯਾਰ।
ਹੁਣ ਤੁਸੀਂ ਉਹ ਦੇਖ ਲਓ, ਜਿਹੜੇ ਬੰਦਿਆਂ ਨੇ ਕਦੇ ਸੁਪਨਾ ਵੀ ਨਹੀਂ ਸੋਚਿਆ ਵੀ ਸਾਡੇ 3 ਤੋਂ ਸਾਡੇ 6 ਜਾਂ 10 ਕਿੱਲੇ ਕਿਵੇਂ ਬਣ ਸਕਦੇ ਨੇ।
ਇਹਨਾਂ ਪਿੰਡਾਂ ਦੇ ਵਿੱਚ ਉਹ ਲੋਕਾਂ ਦੀ ਜ਼ਮੀਨ ਆ ਗਈ ਜਿਨ੍ਹਾਂ ਦੇ ਕੋਲ 3-3 ਕਿੱਲੇ ਲਗਾਤਾਰ ਉਹਨਾਂ ਦੀ ਆ ਗਈ।
ਸੋ ਜਦੋਂ ਅਸੀਂ ਕਿਸੇ ਨੂੰ ਸਹੀ ਤਰੀਕੇ ਨੂੰ ਲੈ ਕੇ ਚੱਲਦੇ ਹਾਂ ਵੀ ਜਿਹਦਾ ਹਿੱਸਾ ਉਹਨੂੰ ਮਿਲਣਾ ਚਾਹੀਦਾ, ਠੀਕ ਆ, ਕਹਿੰਦੇ ਜਦੋਂ ਦੇਣ ਤੇ ਆਉਂਦਾ ਤਾਂ ਪਤੀ ਨਹੀਂ ਅਸੀਂ ਵੱਟਾਂ ਪਿੱਛੇ ਲੜੀ ਜਾਂਦੇ ਹਾਂ।
ਉਹ ਦੇਖ ਲਓ, ਜਿਹੜੇ ਬੰਦਿਆਂ ਨੇ ਕਦੇ ਸੁਪਨਾ ਵੀ ਨਹੀਂ ਸੋਚਿਆ 6 ਜਾਂ 10 ਕਿੱਲੇ ਕਿਵੇਂ ਬਣ ਸਕਦੇ।
ਸੋ ਇਹ ਚੀਜ਼ਾਂ ਚੋਂ ਸਾਨੂੰ ਬਾਹਰ ਆਉਣ ਦੀ ਜ਼ਰੂਰਤ ਹੈ।
ਸੋ ਜਦੋਂ ਅਸੀਂ ਕਿਸੇ ਨੂੰ ਸਹੀ ਤਰੀਕੇ ਨੂੰ ਲੈ ਕੇ ਚੱਲਦੇ ਹਾਂ ਵੀ ਜਿਹਦਾ ਹਿੱਸਾ ਮਿਲਣਾ ਚਾਹੀਦਾ, ਜਦੋਂ ਦੇਣ ਤੇ ਆਉਂਦਾ ਤਾਂ ਪਤੀ ਨਹੀਂ ਵੱਟਾਂ ਪਿੱਛੇ ਲੜੀ ਜਾਂਦੇ।
ਜੇ ਸਾਨੂੰ ਕਿਤੇ ਕੋਈ ਲੋੜ ਹੈ ਵੀ ਹਾਂ ਸਾਡੀ ਵੱਟ ਉਹ ਬਾਹਰੇ ਨੇ ਜਾਂ ਸਾਡਾ ਖਾਲ ਉਹ ਬਾਹਰੇ ਨੇ ਜਾਂ ਸਾਡੀ ਥਾਂ ਆ ਉਹ ਤੇ ਧੱਕੇ ਨਾਲ ਕਬਜ਼ਾ ਕੀਤਾ ਹੋਇਆ, ਉਹ ਤੇ ਲੀਗਲੀ ਤੌਰ ਤੇ ਬੜੇ ਸ਼ਾਂਤ ਦਿਮਾਗ ਦੇ ਨਾਲ ਆਪਣੇ ਬੱਚਿਆਂ ਨੂੰ ਸਮਝਾਓ, ਕਿਉਂਕਿ ਜਿਹੜੀ ਉਮਰ ਸਾਡੀ ਪੜ੍ਹਨ ਦੀ ਹੁੰਦੀ ਆ ਉਹ ਅਸੀਂ ਲੜਾਈਆਂ ਝਗੜਿਆਂ ਜੇਲ੍ਹਾਂ ਦੇ ਵਿੱਚ ਗਵਾ ਦਿੰਦੇ ਹਾਂ, ਜਿਹਦੀ ਭਰਪਾਈ ਆ ਉਹ ਸਮਾਂ ਦੁਬਾਰੇ ਮੁੜ ਕੇ ਨਹੀਂ ਆਉਂਦਾ।
ਸੋ ਇਹ ਚੀਜ਼ਾਂ ਤੋਂ ਸਾਨੂੰ ਬਾਹਰ ਹੈ। ਜੇ ਸਾਨੂੰ ਕਿਤੇ ਕੋਈ ਲੋੜ ਹੈ ਵੀ ਹਾਂ ਵੱਟ ਉਹ ਬਾਹਰੇ ਨੇ ਜਾਂ ਸਾਡਾ ਖਾਲ ਉਹ ਬਾਹਰੇ ਨੇ ਜਾਂ ਸਾਡੀ ਥਾਂ ਆ ਉਹ ਧੱਕੇ ਨਾਲ ਕਬਜ਼ਾ ਕੀਤਾ ਹੋਇਆ, ਲੀਗਲੀ ਤੌਰ ਤੇ ਬੜੇ ਸ਼ਾਂਤ ਦਿਮਾਗ ਦੇ ਨਾਲ ਆਪਣੇ ਸਮਝਾਓ, ਜਿਹੜੀ ਉਮਰ ਸਾਡੀ ਉਹ ਅਸੀਂ ਲੜਾਈਆਂ ਝਗੜਿਆਂ ਜੇਲ੍ਹਾਂ ਦੇ ਵਿੱਚ ਗਵਾ ਦਿੰਦੇ ਹਾਂ, ਜਿਹੜੀ ਭਰਪਾਈ ਆ ਉਹ ਸਮਾਂ ਦੁਬਾਰਾ ਨਹੀਂ ਆਉਂਦਾ।
ਸੋ ਇਦਾਂ ਦੀਆਂ ਬਹੁਤ ਸਾਰੀਆਂ ਅਸੀਂ ਇਹਦੇ ਵਿੱਚ ਗੱਲਾਂ ਲੈ ਕੇ ਆਏ ਹਾਂ, ਕਿਉਂਕਿ 40 ਸਾਲ ਦਾ ਤਜਰਬਾ ਤਾਂ ਕਹਿੰਦੇ ਇੱਕ ਸਾਲ ਦਾ ਨਹੀਂ ਮਾਨ ਹੁੰਦਾ, ਪਰ ਜੋ ਮੇਰੇ ਨਾਲ ਨੇ ਕਾਨੂੰਗੋ ਸਾਹਿਬ, ਉਹਨਾਂ ਦਾ 40 ਸਾਲ ਦਾ ਤਜਰਬਾ ਅੱਜ ਵੀ ਆਪਣੀ ਉਹ ਇਸ ਸੇਵਾ ਦੇ ਵਿੱਚ ਹਾਜ਼ਰ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ।
ਇਦਾਂ ਦੀਆਂ ਬਹੁਤ ਸਾਰੀਆਂ ਲੈ ਕੇ ਆਏ 40 ਸਾਲ ਦਾ ਤਜਰਬਾ ਤਾਂ ਕਹਿੰਦੇ,
ਮੈਂ ਸਦਾ ਹੀ ਰਿਣੀ ਰਹੂੰਗਾ, ਕਿਉਂਕਿ ਜਦੋਂ ਮੇਰੇ ਦੋਸਤ ਨੇ ਇਹ ਘਟਨਾ ਦੱਸੀ ਸੀ ਵੀ ਵੀਰ ਜੀ ਐਂ ਕਰਕੇ ਆਪਣੇ ਨਾਲ ਇਹ ਬਣੀ, ਤਾਂ ਉਹਦੇ ਤੋਂ ਹੀ ਮਨ ਨੂੰ ਠਾਲ ਲਿਆ ਸੀ।
ਪਰ ਜੋ ਮੇਰੇ ਨਾਲ ਸਾਲ ਦਾ ਤਜਰਬਾ ਅੱਜ ਵੀ ਆਪਣੀ ਉਹ ਇਸ ਸੇਵਾ ਦੇ ਵਿੱਚ ਹਾਜ਼ਰ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ।
ਤਾਂ ਬਹੁਤ ਸਾਲਾਂ ਦੀ ਗੱਲ ਆ, ਮੈਨੂੰ ਨਹੀਂ ਪਤਾ ਸੀ ਵੀ ਪ੍ਰਮਾਤਮਾ ਸਾਡੇ ਜ਼ਰੀਏ ਇਹ ਕੰਮ ਬਣੇਗਾ।
ਮੈਂ ਸਦਾ ਹੀ ਰਿਣੀ ਰਹੂੰਗਾ, ਕਿਉਂਕਿ ਜਦੋਂ ਮੇਰੇ ਦੋਸਤ ਨੇ ਇਹ ਘਟਨਾ ਦੱਸੀ ਸੀ ਵੀ ਵੀਰ ਜੀ ਐਂ ਕਰਕੇ ਆਪਣੇ ਨਾਲ ਇਹ ਬਣੀ, ਤਾਂ ਉਹਦੇ ਤੋਂ ਹੀ ਮਨ ਨੂੰ ਠਾਲ ਲੈਤੀ।
ਸੋ ਮੈਂ ਖੁਦ ਵੀ ਇਸ ਚੀਜ਼ ਤੇ ਮੈਨੂੰ ਖੁਦ ਵੀ ਯਕੀਨ ਨਹੀਂ ਹੋ ਰਿਹਾ ਵੀ ਅਸੀਂ ਐਡਾ ਵੱਡਾ ਕੰਮ ਕਰ ਸਕਦੇ ਸੀ।
ਬਹੁਤ ਸਾਲਾਂ ਦੀ ਗੱਲ ਆ, ਮੈਨੂੰ ਨਹੀਂ ਪਤਾ ਸੀ ਪਰਮਾਤਮਾ ਸਾਡੇ ਜਰੀਏ ਇਹ ਕੰਮ ਬਣੇਗਾ।
ਇੱਕ ਪਲੇ ਸਟੋਰ ਦੇ ਉੱਪਰ ਇੱਕ ਕੋਰਸ ਨੂੰ ਲੈ ਕੇ ਆਉਣਾ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੁੰਦੀ ਆ, ਬਹੁਤ ਉਹਦੀਆਂ ਸਾਵਧਾਨੀਆਂ ਵੀ ਹੁੰਦੀਆਂ ਨੇ, ਕਿਹੜੀ ਚੀਜ਼ ਨੂੰ ਕਿਵੇਂ ਮੇਨਟੇਨ ਕਰਕੇ ਰੱਖਣਾ।
ਵੀ ਚੀਜ਼ ਤੇ ਮੈਨੂੰ ਕੋਈ ਵੀ ਯਕੀਨ ਨਹੀਂ ਹੋਇਆ ਵੀ ਐਡਾ ਵੱਡਾ ਕੰਮ ਕਰ ਸਕਦੇ ਸੀ। ਇੱਕ ਸਟੋਕ
ਸੋ ਇਹ ਚੀਜ਼ ਨੂੰ ਤੁਹਾਡੇ ਪਿਆਰ ਸਦਕਾ, ਤੁਹਾਡੀਆਂ ਦੁਆਵਾਂ ਸਦਕਾ, ਤੁਹਾਡੇ ਆਸ਼ੀਰਵਾਦ ਸਦਕਾ ਅਸੀਂ ਲੈ ਕੇ ਆਏ ਹਾਂ। ਤਾਂ ਪਲੀਜ਼ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਇੱਕ ਬੰਦੇ ਕੋਲ ਇਹ ਆਪਣਾ ਪਲੇ ਸਟੋਰ ਤੇ ਜਿਹੜਾ Punjab De Heere ਸਰਚ ਕਰਕੇ ਤੁਸੀਂ ਕੋਰਸ ਨੂੰ ਡਾਊਨਲੋਡ ਕਰੋਗੇ, ਉਹ ਹਰੇਕ ਘਰ ਘਰ ਜਾਣਾ ਚਾਹੀਦਾ, ਤਾਂ ਕਿ ਲੋਕ ਆਪਣੇ ਝਗੜਿਆਂ ਤੋਂ ਬਾਹਰ ਆਉਣ, ਆਪਣੀ ਜਿਹੜੀ ਇੰਨਾ ਦਿਲ ਲਾ ਕੇ ਬੈਠੇ ਨੇ ਉਹ ਵੱਟਾਂ ਖਾਲਾਂ ਦੇ ਨਾਲ, ਉਹ ਤੋਂ ਬਾਹਰ ਆਉਣ। ਇੱਕ ਲੀਗਲੀ ਕਾਰਵਾਈ ਕਰੋ ਤਾਂ ਕਿ ਇੱਕ ਕਾਨੂੰਨੀ ਪ੍ਰਕਿਰਿਆ ਦੇ ਨਾਲ ਤੁਸੀਂ ਆਪਣਾ ਹਿੱਸਾ ਲੈ ਸਕੋ। ਪਿੰਡ ਦੇ ਜ਼ਰੀਏ, ਆਪਣੇ ਪੰਚਾਇਤਾਂ ਦੇ ਜ਼ਰੀਏ, ਰਿਸ਼ਤੇਦਾਰਾਂ ਦੇ ਜ਼ਰੀਏ ਉਹਨੂੰ ਸਮਝਾਓ, ਕਿਉਂਕਿ ਜਿਹੜੀ ਚੀਜ਼ ਹੈ ਉੱਥੇ ਪਈ ਰਹਿੰਦੀ। ਅਸੀਂ ਦੇਖਦੇ ਹਾਂ ਵੀ ਕਿੰਨਾ ਸਾਡਾ ਨੁਕਸਾਨ ਹੋ ਜਾਂਦਾ। ਜਿਹੜੇ ਬੱਚੇ ਨੇ IAS, PCS, ਪਤਾ ਨਹੀਂ ਕੀ ਬਣਨਾ, ਉਹ ਸਿਰਫ ਜੇਲ੍ਹਾਂ ਦੀਆਂ ਰੋਟੀਆਂ ਖਾਣ ਤੱਕ ਪਹੁੰਚ ਜਾਂਦੇ ਨੇ। ਸੋ ਇਦਾਂ ਦੇ ਆਪਾਂ ਕੰਮ ਨਾ ਕਰੀਏ ਤਾਂ ਕਿ ਸਾਨੂੰ ਪਛਤਾਵਾ ਹੋਵੇ। ਜਿਹੜੇ ਸਾਡੇ ਸਿਆਣੇ ਬਜ਼ੁਰਗ ਬੈਠੇ ਨੇ, ਉਹ ਸਹੀ ਵੰਡੀ ਪਾ ਕੇ ਸਹੀ ਜਿਹਦਾ ਹਿੱਸਾ ਸਾਡੇ ਭੈਣ ਭਰਾ ਦਾ, ਕਿਸੇ ਵੀਰ ਦਾ, ਉਹਨੂੰ ਪ੍ਰੋਪਰ ਦੇ ਕੇ ਜਾਣ ਤਾਂ ਕਿ ਉਹਨਾਂ ਨੂੰ ਵੀ ਪਛਤਾਵਾ ਨਾ ਹੋਵੇ ਤੇ ਉਹਨਾਂ ਦੇ ਬੱਚਿਆਂ ਦੇ ਵੀ ਕਦੇ ਕੋਈ ਇੰਨਾ ਨਹੀਂ ਹੋਣਾ ਵੀ ਹਾਂ ਸਾਡੇ ਕੱਲ੍ਹ ਨੂੰ ਬੱਚੇ ਸਾਨੂੰ ਮਾੜਾ ਚੰਗਾ ਕਹਿਣ ਵੀ ਸਾਡਾ ਪ੍ਰੋਪਰ ਜਿਹੜਾ ਸਾਡਾ ਹਿੱਸਾ ਸੀ ਉਹ ਸਾਨੂੰ ਸਾਡੇ ਦੇ ਕੇ ਨਹੀਂ ਗਏ ਸਾਡੇ ਦਾਦੇ ਪੜਦਾਦੇ।
ਜਿਹੜੇ ਸਾਡੇ ਸਿਆਣੇ
ਕਿਉਂਕਿ ਜ਼ਮੀਨਾਂ ਨੇ ਇੱਥੇ ਹੀ ਰਹਿਣਾ, ਅਸੀਂ ਆਪਣੀਆਂ ਮਿਹਨਤਾਂ ਕਰੀਏ, ਮਿਹਨਤਾਂ ਦੇ ਨਾਲ ਦੁਨੀਆ ਨੇ ਬਹੁਤ ਕੁਝ ਹਾਸਲ ਕਰ ਲਿਆ ਤਾਂ ਅਸੀਂ ਵੀ ਹਾਸਲ ਕਰ ਸਕਦੇ ਹਾਂ। ਸੋ ਇਸ ਵੀਡੀਓ ਨੂੰ ਹੋਰ ਵੀ ਅਸੀਂ ਬਹੁਤ ਵੱਡਾ ਲਿਜਾ ਸਕਦੇ ਹਾਂ, ਪਰ ਇੰਨਾ ਵੱਡਾ ਅਸੀਂ ਲਿਜਾਣਾ ਨਹੀਂ ਚਾਹੁੰਦੇ। ਜਿੰਨੇ ਵੀ ਭਰਾ ਸਾਡੇ ਨਾਲ ਜੁੜੇ ਨੇ ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਡੀ ਬੇਨਤੀ ਇਹੀ ਆ, ਹੁਣ ਤੋਂ ਤੁਸੀਂ ਆਪਣੇ ਇਸ ਚੈਨਲ ਤੇ ਵੀ ਤੁਹਾਨੂੰ ਵੀਡੀਓ ਮਿਲੇਗੀ ਤੁਹਾਡੇ ਸਵਾਲਾਂ ਦੇ ਜਵਾਬ ਦੀ। ਜਿੱਥੋਂ ਵੀ ਮੇਰਾ ਵੀਰ ਕੋਈ ਆਪਣੀ ਵੀਡੀਓ ਵੇਖੇਗਾ ਤਾਂ ਉਹ ਕਮੈਂਟ ਕਰਕੇ ਜਰੂਰ ਦੱਸੇ ਕਿਹੜੀ ਕੰਟਰੀ, ਪਿੰਡ, ਸ਼ਹਿਰ, ਕਿੱਥੋਂ ਤੁਸੀਂ ਆਪਣੀ ਆਪਣੀ ਵੀਡੀਓ ਪਹੁੰਚ ਰਹੀਆਂ ਨੇ। ਸੋ ਇੱਕ ਵਾਰ ਫਿਰ ਤੋਂ ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵੀਡੀਓ ਵੇਖੇਗਾ।
ਖਾਸ ਕਰਕੇ ਜਿਹੜੇ ਮੇਰੇ ਵੀਰ ਮੇਰੀਆਂ ਭੈਣਾਂ ਪਟਵਾਰੀ ਬਣ ਗਏ ਸਾਲ 2 ਸਾਲ ਪਹਿਲਾਂ ਜਾਂ ਬਣਨ ਜਾ ਰਹੇ ਨੇ ਜਾਂ ਬਣਨਗੇ, ਤਾਂ ਉਹਨਾਂ ਨੂੰ ਇਹ ਕੋਰਸ ਦੇ ਲਈ ਰਿਕਮੈਂਡ ਜ਼ਰੂਰ ਕਰੋ, ਜ਼ਰੂਰ ਉਹਨਾਂ ਨੂੰ ਸੁਝਾਅ ਦਿਓ, ਕਿਉਂਕਿ ਜਦੋਂ ਬੰਦਾ ਕੁਰਸੀ ਤੇ ਬੈਠਿਆ ਹੁੰਦਾ, ਜੇ ਉਹਨੂੰ ਆਪਣੀ ਉਮਰ ਤੋਂ ਵੱਡਾ ਤਜਰਬਾ ਮਿਲ ਜੇ ਤਾਂ ਮੈਨੂੰ ਇਹ ਲੱਗਦਾ ਵੀ ਉਹਦੀ ਤਰੱਕੀ ਬਹੁਤ ਛੇਤੀ ਹੋਣੀ ਸੰਭਾਵਨਾ ਹੈ। ਕਿਉਂਕਿ ਜਿਹੜੀ ਚੀਜ਼ਾਂ ਨੇ ਉਹਨੇ ਅੱਜ ਤੋਂ 5 ਸਾਲ ਬਾਅਦ ਸਿੱਖਣਾ ਜਾਂ 40 ਸਾਲ ਪਹਿਲਾਂ ਦੇ ਰਿਕਾਰਡ ਦੀ ਕੀ ਮੂਵਮੈਂਟ ਹੁੰਦੀ ਸੀ, ਕਿੱਦਾਂ ਉਹ ਚੜ੍ਹਦਾ ਸੀ, ਕੀ ਗਿਰਦਾਵਰੀ ਆ, ਕਿਵੇਂ ਜਿਹੜੀ ਸਾਡੀ ਰੋਡ ਦੇ ਵਿੱਚ ਪੈਸਾ ਜ਼ਮੀਨ ਆ ਜਾਂਦੀ ਹੈ, ਉਹਦੇ ਅਸੀਂ ਪੈਸੇ ਕਿਵੇਂ ਲੈ ਸਕਦੇ ਹਾਂ। ਮਤਲਬ ਹਰੇਕ ਚੀਜ਼ ਨੂੰ ਇਹਦੇ ਵਿੱਚ ਲੈ ਕੇ ਆਏ। ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਚੀਜ਼ ਅਸੀਂ ਛੱਡੀ ਹੋਣੀ। ਬਾਕੀ ਟਾਈਮ ਟੂ ਟਾਈਮ ਜਿੰਨੀ ਵੀ ਸਾਡੇ ਕੋਲ ਨਵੀਂ ਜਾਣਕਾਰੀ ਆਊਗੀ ਤੁਹਾਡੇ ਸਵਾਲਾਂ ਦੇ ਅਕੋਰਡਿੰਗ, ਉਹ ਜਾਣਕਾਰੀ ਇਹਦੇ ਵਿੱਚ ਐਡ ਕਰਦੇ ਰਹਾਂਗੇ।
ਲੈ ਕੇ ਮੈਨੂੰ ਨਹੀਂ ਲੱਗਦਾ।
ਸੋ ਜਰੂਰ ਇਹਦੇ ਉੱਪਰ ਵਿਜ਼ਿਟ ਕਰਨ ਦੀ ਖੇਚਲਾ ਜਰੂਰ ਕਰੋ। ਜੇ ਕਿਸੇ ਵੀਰ ਭੈਣ ਭਰਾ ਨੂੰ ਕੋਈ ਦਿੱਕਤ ਲੱਗੀ ਐਪ ਨੂੰ ਡਾਊਨਲੋਡ ਕਰਨ ਦੇ ਲਈ ਵੀ ਸਾਨੂੰ ਦਿੱਕਤ ਆ ਰਹੀ ਹੈ, ਤਾਂ 62831 05702, ਤਾਂ ਤੁਸੀਂ ਇਸ ਨੰਬਰ ਤੇ ਕਾਲ ਵੀ ਕਰ ਸਕਦੇ ਹੋ ਜਾਂ ਸਾਨੂੰ ਮੈਸੇਜ ਕਰ ਦਿਓ WhatsApp ਤੇ। ਤਾਂ ਇਸੇ ਨੰਬਰ ਤੇ ਆਪਾਂ ਨੇ ਗਰੁੱਪ ਬਣਾਇਆ, ਤਾਂ ਗਰੁੱਪ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਇੱਕ ਵਾਰ ਫਿਰ ਤੋਂ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਮਲੋਟ ਤੋਂ ਬਾਈ ਜੀ ਬਹੁਤ ਬਹੁਤ, ਕੁਲਵਿੰਦਰ ਜੀ ਮਿਹਰਬਾਨੀ, ਸ਼ੁਕਰੀਆ। ਤਾਂ ਇੰਨੀ ਕੁ ਵੀਰੇ ਬੇਨਤੀ ਆਪਾਂ ਲੈ ਕੇ ਆਏ ਸੀ ਕਿ ਆਪਣਾ ਪਲੇ ਸਟੋਰ ਤੇ ਕੋਰਸ ਅੱਜ ਆਪਾਂ ਨੇ ਅਨਾਉਂਸ ਕਰਤਾ, ਜੋ ਇੱਕ ਵੱਡੀ ਖੁਸ਼ਖਬਰੀ ਸੀ ਸਾਡੇ ਲਈ।
ਬਹੁਤ ਮਿਹਰਬਾਨੀ, ਸ਼ੁਕਰੀਆ।
ਕਿਉਂਕਿ ਇਹਦੇ ਪਿੱਛੇ ਸਾਨੂੰ 3 ਮਹੀਨੇ ਪੂਰਾ ਦਿਨ ਰਾਤ ਦਾ ਸਾਡਾ ਮਿਹਨਤ ਚੱਲ ਰਹੀ ਸੀ, ਸਟਰਗਲ ਚੱਲ ਰਿਹਾ ਸੀ ਤਾਂ ਕਿ ਅਸੀਂ ਜਲਦੀ ਹੀ ਅਨਾਉਂਸਮੈਂਟ ਕਰੀਏ।
ਐਂਡ ਤੇ ਮੇਰੀ ਬੇਨਤੀ ਆਪਾਂ ਲੈ ਕੇ ਆਏ ਸੀ ਆਪਣਾ ਰਿਲੀਜ਼ ਕੋਰਸ ਤੇ ਕੋਰਸ ਅੱਜ ਆਪਾਂ ਕਰਤਾ, ਜੋ ਇੱਕ ਵੱਡੀ ਖੁਸ਼ਖਬਰੀ ਸਾਡੇ ਲਈ, ਕਿਉਂਕਿ ਇਹਦੇ ਪਿੱਛੇ ਸਾਨੂੰ 3 ਮਹੀਨੇ ਪੂਰਾ ਦਿਨ ਰਾਤ ਦਾ ਸਾਡਾ ਮਿਹਨਤ ਚੱਲ ਰਹੀ ਸੀ, ਸਟਰਗਲ ਚੱਲ ਰਿਹਾ ਸੀ ਤਾਂ ਕਿ ਅਸੀਂ ਜਲਦੀ ਹੀ ਅਨਾਉਂਸਮੈਂਟ ਕਰੀਏ।
ਤਾਂ ਕਰਨਾ ਤਾਂ ਤਕਰੀਬਨ ਅਸੀਂ 10 ਦਿਨ ਪਹਿਲਾਂ ਸੀ, ਤਾਂ ਥੋੜੇ ਜਿਹੇ ਕਿਸੇ ਕਾਰਨ ਕਰਕੇ ਇਹ ਡਿਲੇ ਹੋ ਗਿਆ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਜੇ ਕਿਸੇ ਇਸ ਕੋਰਸ ਦੇ ਵਿੱਚ ਇੱਕ ਮੈਂ ਹੋਰ ਵੀ ਤੁਹਾਨੂੰ ਗੱਲ ਸਾਂਝੀ ਕਰਨੀ ਚਾਹੁੰਦਾ, ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਭੈਣ ਭਰਾ ਦੇ ਖਿਲਾਫ ਤੁਹਾਨੂੰ ਇੱਕ ਵੀ ਸ਼ਬਦ ਨਹੀਂ ਮਿਲੂਗਾ।
ਤਾਂ ਕਰਨਾ ਤਾਂ ਤਕਰੀਬਨ ਅਸੀਂ 10 ਦਿਨ ਪਹਿਲਾਂ ਸੀ, ਤਾਂ ਥੋੜੇ ਜਿਹੇ ਕਿਸੇ ਕਾਰਨ ਕਰਕੇ ਇਹ ਡਿਲੇ ਹੋ ਗਿਆ, ਉਹਦੇ ਲਈ ਕਿਸੇ ਕੋਰਸ ਦੇ ਵਿੱਚ ਮੈਂ ਹੋਰ ਵੀ ਤੁਹਾਨੂੰ ਗੱਲ ਸਾਂਝੀ ਕਰਨੀ, ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਭੈਣ ਭਰਾ ਦੇ ਖਿਲਾਫ ਵੀ ਸ਼ਬਦ ਨਹੀਂ।
ਹਰੇਕ ਵੀਡੀਓ ਦੇ ਵਿੱਚ, ਚਾਹੇ ਤੁਸੀਂ 1.5 ਮਿੰਟ ਦੀ ਵੀਡੀਓ ਦੇਖੋ, 1 ਮਿੰਟ ਦੀ ਵੇਖੋ, ਚਾਹੇ 10 ਸਕਿੰਟ ਵਿਜ਼ਿਟ ਕਰੋ ਸਾਡੇ ਇਸ ਪੇਜ ਤੇ, ਚੈਨਲ ਤੇ, ਕਿਸੇ ਵੀ ਪਲੇਟਫਾਰਮ ਤੇ, ਤੁਹਾਨੂੰ ਜਾਣਕਾਰੀ ਹੀ ਜਾਣਕਾਰੀ ਮਿਲੂਗੀ।
ਇੱਕ ਵੀਡੀਓ ਦੇ ਵਿੱਚ, ਚਾਹੇ ਤੁਸੀਂ 1.5 ਮਿੰਟ ਦੀ ਵੀਡੀਓ ਦੇਖੋ, 1 ਮਿੰਟ ਦੀ ਦੇਖੋ, ਚਾਹੇ 10 ਸਕਿੰਟ ਵੇਸਟ ਕਰੋ ਸਾਡੇ ਇਸ ਪੇਜ ਤੇ, ਚੈਨਲ ਤੇ, ਕਿਸੇ ਵੀ ਪਲੇਟਫਾਰਮ ਤੇ, ਤੁਹਾਨੂੰ ਜਾਣਕਾਰੀ ਹੀ ਜਾਣਕਾਰੀ ਮਿਲੂਗੀ।
ਕਦੇ ਵੀ ਸਾਡੇ ਤੇ 1 ਮਿੰਟ, 2 ਮਿੰਟ, 5 ਮਿੰਟ ਲਾਏ ਹੋਏ ਤੁਸੀਂ ਖੁਦ ਨੂੰ ਕਦੇ ਨਹੀਂ ਕਹੋਗੇ ਕਿ ਮੈਂ ਆਪਣਾ ਟਾਈਮ ਵੇਸਟ ਕੀਤਾ। ਬਸ ਮੇਰਾ ਇੱਕੋ ਚੀਜ਼ ਤੇ ਮੇਰੀ ਸ਼ਰਤ ਹੁੰਦੀ ਹੈ ਕਿ ਅਸੀਂ ਕਦੇ ਕਿਸੇ ਦਾ ਟਾਈਮ ਵੇਸਟ ਨਾ ਕਰੀਏ।
ਕਦੇ ਵੀ ਸਾਡੇ 1 ਮਿੰਟ, 2 ਮਿੰਟ, 5 ਮਿੰਟ ਲਾਏ ਹੋਏ ਤੁਸੀਂ ਕਦੇ ਨਹੀਂ ਕਹੋਗੇ ਕਿ ਮੈਂ ਆਪਣਾ ਟਾਈਮ ਵੇਸਟ।
ਸੋ ਸਮੇਂ ਤੇ ਉਤਰੀਏ, ਸਮੇਂ ਤੇ ਚੱਲੀਏ, ਸਮੇਂ ਦੀ ਡਿਮਾਂਡ ਨੂੰ ਰੱਖਦੇ ਹੋਏ ਤਾਂ ਇਹ ਸੀਰੀਜ਼ ਲੈ ਕੇ ਆਇਆ।
ਬਸ ਮੇਰਾ ਇੱਕੋ ਚੀਜ਼ ਮੇਰੀ ਸ਼ਰਤ ਇਸ ਦਾ ਟਾਈਮ।
ਸੋ ਰਿਕੁਐਸਟ ਹੈ, ਇੱਕ ਵਾਰ ਫਿਰ ਸਾਰੇ ਦੋਸਤਾਂ ਨੂੰ ਦਿਲੋਂ ਬੇਨਤੀ ਕਰ ਰਿਹਾ, ਤਾਂ ਇਹ ਕੋਰਸ ਨੂੰ ਵਿਜ਼ਿਟ ਕਰਨ ਦੇ ਲਈ, ਇਸ ਕੋਰਸ ਦੀ ਪਹੁੰਚ ਕਰਨ ਦੇ ਲਈ ਵੱਧ ਤੋਂ ਵੱਧ ਲੋਕਾਂ ਨੂੰ ਜਾਣਕਾਰੀ ਕਰਵਾਓ।
ਸੋ ਸਮੇਂ ਤੇ ਉਤਰੀਏ, ਸਮੇਂ ਤੇ ਚੱਲੀਏ, ਸਮੇਂ ਦੀ ਡਿਮਾਂਡ ਨੂੰ ਰੱਖਦੇ ਹੋਏ ਤਾਂ ਇਹ ਸੀਰੀਜ਼ ਲੈ ਕੇ ਆਇਆ।
ਜਿੰਨੇ ਵੀ ਤੁਹਾਡੇ ਆਸ-ਪਾਸ ਨੇੜੇ ਤੇੜੇ ਨੇ, ਜੋ ਬੱਚੇ ਇਹ ਚੀਜ਼ ਦੇ ਵਿੱਚ ਇੰਟਰਸਟ ਰੱਖ ਰਹੇ ਨੇ।
ਸੋ ਰਿਕੁਐਸਟ ਹੈ, ਇੱਕ ਵਾਰ ਫਿਰ ਸਾਰੇ ਦੋਸਤਾਂ ਨੂੰ ਦਿਲੋਂ ਬੇਨਤੀ ਕਰ ਰਿਹਾ, ਤਾਂ ਇਹ ਕੋਰਸ ਨੂੰ ਵਿਜ਼ਿਟ ਕਰਨ ਦੇ ਲਈ, ਇਸ ਕਰਨ ਦੇ ਲਈ ਵੱਧ ਤੋਂ ਵੱਧ ਲੋਕਾਂ ਨੂੰ ਜਾਣਕਾਰੀ ਜਿੰਨੇ ਵੀ ਤੁਹਾਡੇ ਆਸ ਪਾਸ ਨੇੜੇ ਤੇੜੇ ਨੇ ਇੰਟਰਸਟ ਰੱਖ ਰਹੇ ਨੇ, ਅਸੀਂ ਜ਼ਮੀਨਾਂ ਦੇ ਵਿੱਚ ਤਾਂ ਇੰਟਰਸਟ ਰੱਖਦੇ, ਬਟ ਉਹਦੀ ਜਾਣਕਾਰੀ ਦੇ ਵਿੱਚ ਇੰਟਰਸਟ ਨਹੀਂ ਰੱਖਦੇ, ਜਿੱਥੋਂ ਸਾਨੂੰ ਸਾਰਾ ਕਹਿ ਦਈਏ ਵੀ ਸਿਸਟਮ ਖੜਾ ਕਰਨਾ ਸੀ।
ਅਸੀਂ ਜ਼ਮੀਨਾਂ ਦੇ ਵਿੱਚ ਤਾਂ ਇੰਟਰਸਟ ਰੱਖਦੇ ਹਾਂ, ਬਟ ਉਹਦੀ ਜਾਣਕਾਰੀ ਦੇ ਵਿੱਚ ਇੰਟਰਸਟ ਨਹੀਂ ਰੱਖਦੇ, ਜਿੱਥੋਂ ਸਾਨੂੰ ਸਾਰਾ ਕਹਿ ਦਈਏ ਵੀ ਸਿਸਟਮ ਖੜਾ ਕਰਨਾ ਸੀ ਮੈਂ। ਸੋ ਜੇ ਸਾਨੂੰ ਜਾਣਕਾਰੀ ਹੋਊਗੀ ਤਾਂ ਅਸੀਂ 1 ਕਿੱਲੇ ਤੋਂ 10 ਕਿੱਲੇ ਬਣਾ ਸਕਦੇ ਹਾਂ। ਜੇਕਰ ਸਾਨੂੰ ਜਾਣਕਾਰੀ ਨਹੀਂ ਤਾਂ ਅਸੀਂ 10 ਕਿੱਲਿਆਂ ਤੋਂ 1 ਕਿੱਲੇ ਤੇ ਵੀ ਆ ਸਕਦੇ ਹਾਂ। ਸਾਨੂੰ ਉਹਦੀ ਵੈਲਿਊ ਨਹੀਂ ਪਤਾ ਹੁੰਦਾ ਵੀ ਇਹਦੀ ਵੈਲਿਊ ਕਿੰਨੇ ਕਾ।
ਜੇ ਸਾਨੂੰ ਜਾਣਕਾਰੀ ਹੋਊਗੀ ਤਾਂ ਅਸੀਂ 1 ਕਿੱਲੇ 10 ਕਿੱਲੇ ਬਣਾ ਸਕਦੇ।
ਸੋ ਹਰੇਕ ਚੀਜ਼ ਬਾਰੇ ਤੁਸੀਂ ਜਾਣਕਾਰੀ ਪਤਾ ਕਰੋਗੇ, ਹਰੇਕ ਚੀਜ਼ ਬਾਰੇ ਜਾਣਕਾਰੀ ਸਮਝੋਗੇ।
ਜੇਕਰ ਸਾਨੂੰ ਜਾਣਕਾਰੀ ਨਹੀਂ ਤਾਂ ਅਸੀਂ 10 1 ਕਿੱਲੇ ਦੀ ਵੀ ਵੈਲਿਊ ਨਹੀਂ ਪਤਾ ਹੁੰਦਾ ਵੀ ਇਹਦੀ ਵੈਲਿਊ ਕਿੰਨੀ।
ਸੋ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਇਹ ਕੋਰਸ ਨੂੰ ਰਿਕੁਐਸਟ ਹੈ ਮੇਰੀ ਦੁਬਾਰੋਂ ਫੇਰ ਇੱਕ ਵਾਰ, ਇਸ ਕੋਰਸ ਨੂੰ ਘਰ ਘਰ ਪਹੁੰਚਾਉਣ ਦਾ ਸਾਡਾ ਸਾਥ ਦਿਓ, ਤਾਂ ਕਿ ਹਰੇਕ ਬੰਦਾ ਇਸ ਚੀਜ਼ ਬਾਰੇ ਘਰ ਬੈਠੇ ਆਪਣੀ ਜਾਣਕਾਰੀ ਹਾਸਲ ਕਰੇ।
ਸੋ ਹਰੇਕ ਚੀਜ਼ ਬਾਰੇ ਤੁਸੀਂ ਜਾਣਕਾਰੀ ਕਰੋਗੇ, ਹਰੇਕ ਚੀਜ਼ ਬਾਰੇ ਸਮਝੋਗੇ। ਸੋ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਇਹ ਕੋਰਸ ਰਿਕੁਐਸਟ ਹੈ ਮੇਰੀ ਦੁਬਾਰਾ ਫਿਰ ਇੱਕ ਵਾਰ ਘਰ ਘਰ ਪਹੁੰਚਾਉਣ ਦਾ ਸਾਡਾ ਸਾਥ ਦਿਓ, ਤਾਂ ਕਿ ਹਰੇਕ ਬੰਦਾ ਘਰ ਬੈਠੇ ਆਪਣੀ ਜਾਣਕਾਰੀ ਹਾਸਲ ਕਰੇ, ਚਾਹੇ ਕੋਈ ਫੋਰਨ ਕੰਟਰੀ ਬੈਠਿਆ, ਇੰਡੀਆ, ਕਿਸੇ ਵੀ ਜਗ੍ਹਾ ਤੇ ਬੈਠਿਆ, ਤਾਂ ਉਹਨਾਂ Proper ਜਾਣਕਾਰੀ ਮਿਲ ਸਕੇ।
ਚਾਹੇ ਕੋਈ ਫੋਰਨ ਕੰਟਰੀ ਬੈਠੇ, ਇੰਡੀਆ ਬੈਠੇ, ਕਿਸੇ ਵੀ ਜਗ੍ਹਾ ਤੇ ਬੈਠੇ, ਤਾਂ ਉਹਨਾਂ ਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਸੋ ਜਿੰਨੇ ਵੀ ਦੋਸਤਾਂ ਨੇ ਆਪਾਂ ਨੂੰ ਕੀਮਤੀ ਸਮਾਂ ਦਿੱਤਾ, ਤਾਂ ਸਾਰੇ ਦੋਸਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਕਰਦਾ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। Thank you so much.
ਸੋ ਜਿੰਨੇ ਵੀ ਦੋਸਤਾਂ ਨੇ ਆਪਾਂ ਨੂੰ ਕੀਮਤੀ ਸਮਾਂ ਦਿੱਤਾ, ਤਾਂ ਸਾਰੇ ਦੋਸਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਕਰਦਾ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। Thank you so much.